ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਟੀ ਟਵੰਟੀ ਵਰਲਡ ਕੱਪ ਸ਼ੁਰੂ ਹੋ ਚੁੱਕਿਆ ਤੇ ਹਰ ਸਾਲ ਦੀ ਤਰ੍ਹਾਂ ਕੁਦਰਤ ਦੇ ਨਿਜ਼ਾਮ ਦੇ ਤਹਿਤ ਪਾਕਿਸਤਾਨ ਚੱਲ ਰਿਹਾ ਕਿ ਇਹ ਟੀਮ ਹਾਰ ਜਾਵੇ ਤੇ ਉਹ ਜਿੱਤ ਜਾਵੇ ਤੇ ਉਹ ਜਿੱਤ ਜਾਵੇ ਤੇ ਉਹ ਹਾਰ ਜਾਵੇ, ਇਸ ਤਰ੍ਹਾਂ ਪਾਕਿਸਤਾਨ ਸੈਮੀ ਫਾਈਨਲ 'ਚ ਪਹੁੰਚ ਜਾਏਗਾ। ਇਸ ਰੰਡੀ ਰੋਣੇ ਦੇ ਵਿੱਚ ਪਾਕਿਸਤਾਨ ਦੇ ਇੱਕ ਕ੍ਰਿਕਟਰ ਨੇ, Kamran Akmal ਸਾਹਿਬ, ਉਹਨਾਂ ਦਾ ਇੱਕ ਬਿਆਨ ਸਾਹਮਣੇ ਆਇਆ ਸਿੱਖਾਂ ਨੂੰ ਲੈ ਕੇ, ਸਿੱਖਾਂ ਦੇ ਖਿਲਾਫ ਕੋਈ ਬਿਆਨ ਹੈ ਤੇ S M T V ਵਾਲੇ ਉਸ ਬਿਆਨ ਨੂੰ ਲੈ ਕੇ ਇੱਕ ਇੰਟਰਵਿਊ ਦੇ ਰਹੇ ਨੇ ਤੇ ਬਹੁਤ ਜ਼ਿਆਦਾ ਕੰਟਰੋਵਰਸੀ ਚੱਲ ਰਹੀ ਹੈ ਤੇ ਮੈਂ ਕਿਹਾ ਸੋਚਿਆ ਕਿ ਇਸ ਇੱਕ ਵੀਡੀਓ ਤੇ ਆਪਾਂ ਰਿਵਿਊ ਕਰੀਏ।
है आपको पता, फिर ਪਾਜੀ बारह बज गए, बारह बज गए हैं।
नहीं नहीं, कामयाब सोलह सत्रह रन तो बहुत है ना। लेकिन।
<laughs>
ਨੈਸ਼ਨਲ ਟੈਲੀਵਿਜ਼ਨ ਦੇ ਉੱਤੇ ਕਿਸੇ ਦੀ ਇੰਨੀ ਔਕਾਤ ਤੇ ਹਿੰਮਤ ਕਿ ਉਹ ਇੰਨੀ ਗੱਲ ਕਹਿ ਦੇ ਕਿ ਬਾਰਾਂ ਵੱਜ ਗਏ, ਹੁਣ ਸਰਦਾਰ ਨੂੰ ਓਵਰ ਨਾ ਦਿਆ ਜੇ, ਤੇ ਉਹ ਹੱਸਣ ਲੱਗ ਜਾਣ ਪਿੱਛੋਂ। ਤੁਹਾਡਾ ਕੀ ਕੰਟਰੀਬਿਊਸ਼ਨ ਹੈ?
ਉਹ ਤਾਂ ਫਿਕਸਰ ਮੰਨੇ ਜਾਂਦੇ ਨੇ।
ਫਿਕਸਰ ਹੈ ਇਹ। ਕੀ ਉੱਥੇ ਐਂਕਰ ਦੀ ਇਹ ਫਰਜ਼ ਨਹੀਂ ਬਣਦਾ ਸੀ ਵੀ ਉਹ ਕਹਿੰਦਾ ਐਕਸਕਿਊਜ਼ ਮੀ, ਇਹ ਮੇਰਾ ਸ਼ੋਅ ਹੈ, ਇੱਥੇ ਬਕਵਾਸ ਕਰਨ ਦੀ ਲੋੜ ਨਹੀਂ ਹੈ? ਹਾਲਾਂਕਿ ਉਹਨੇ ਕਿਹਾ ਪਤਾ ਕੀ ਸੀ ਵੀ ਓਵਰ ਨਾ ਦਿਆ ਜੇ ਭਾਈ, ਇਹ ਅਸੀਂ ਨਹੀਂ ਜਿੱਤਦੇ, ਬਾਰਾਂ ਵੱਜ ਗਏ, ਹੁਣ ਨਹੀਂ ਇਹ ਜਿੱਤਣ ਦਿੰਦਾ ਸਰਦਾਰ, ਤੇ ਜਿੱਤਣ ਦਿੱਤਾ ਨਹੀਂ ਉਹਨੇ ਪਿਓ ਦੇ ਪੁੱਤ ਨੇ। ਫਿਰ ਤੁਹਾਡੀ ਆਪਦੀ ਕ੍ਰਿਕਟ ਦਾ ਜਲੂਸ ਨਿਕਲਿਆ ਪਿਆ, ਬਾਸਤ ਅਲੀ ਨੇ ਤੁਹਾਡਾ ਨੰਗਾ ਕਰਤਾ ਸਿਸਟਮ। ਭਾਵੇਂ ਮਾਫੀ ਮੰਗਿਆ, ਉਹ ਤਾਂ ਲਿਖਣਾ ਹੀ ਸੀ ਨਾ, ਪਰ ਅੰਦਰ ਕੀ ਗੰਦ ਘੁਲਿਆ ਇਹ ਤਾਂ ਆਪਾਂ ਨੂੰ ਪਤਾ ਹੈ ਨਾ। ਤੁਹਾਡੇ ਉਹ ਕੈਚ ਯਾਦ ਹੈ ਜਿਹੜਾ ਲੋਲੀਪੌਪ ਕੈਚ ਹੱਥਾਂ 'ਚ ਆਉਂਦਾ, ਇਹਨੇ ਐ ਛੱਡਤਾ ਸੀ?
ਬਿਲਕੁਲ।
ਸੀਰੀਜ਼ ਆਫ ਕੈਚਸ ਇਸ ਬੰਦੇ ਨੇ ਛੱਡੇ, Kamran Akmal ਨੇ। ਔਰ ਇਹ ਫਿਕਸਰ ਗੱਲਾਂ ਕਰਨਗੇ, ਆਪਦੇ ਮੁਲਕ ਨੂੰ ਵੇਚਣ ਵਾਲੇ ਗੱਲਾਂ ਕਰਨਗੇ।
ਨਾਲੇ ਉਹ
ਸਭ ਤੋਂ ਵੱਡੀ ਗੱਲ ਇਮਾਨ ਦੀ ਪਾਕਿਸਤਾਨ ਦੇ ਵਿੱਚ ਕੀਤੀ ਜਾਂਦੀ ਹੈ।
ਬਿਲਕੁਲ।
ਉਸ ਖੁਦਾ ਪਰਮਾਤਮਾ ਦਾ ਨਾਂ ਲੈ ਕੇ ਇਹ ਜਿੰਨੀ ਕੜ੍ਹੀ ਤੇ ਗੰਦ ਇਹ ਘੋਲਦੇ ਪਏ ਐ, ਗੰਦੀ ਕੀੜੇ ਨੇ, ਗੰਦੀ ਨਾਲੀ ਦੇ ਕੀੜੇ ਨੇ ਸਮਾਜ ਦੇ ਵਿੱਚ। ਇੱਕ ਵੀਡੀਓ ਪਿੱਛੇ ਜੇ ਆਈ, ਉਹਨਾਂ ਨੇ ਕਿਹਾ ਕਿ ਸਿੱਖ ਤਾਂ ਜੀ ਵਾਹਿਯਾਤ ਹੁੰਦੇ, ਤਾਂ ਬਗਲਾਂ ਦੇ ਵਾਲ ਵੀ ਨਹੀਂ ਕੱਟਦੇ, ਤੁਸੀਂ ਦਾੜ੍ਹੀ ਕਿਉਂ ਰੱਖ ਲੈਂਦੇ ਹੋ ਭਾਈ? ਟਿਕਟੌਕ ਦੇ ਉੱਤੇ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਦੇ ਉੱਤੇ ਬੀੜੀਆਂ ਤੱਕ ਲਾ ਕੇ ਤੇ ਕਈ ਨਸਲੀ ਕੀੜਿਆਂ ਨੇ ਉਹ ਵਾਇਰਲ ਕੀਤੀਆਂ। ਚਰਨਜੀਤ ਚੰਨੀ ਸਾਹਿਬ ਈਦ ਦੇ ਨਮਾਜ਼ ਅਦਾ ਕਰ ਰਹੇ ਸੀ, ਕਿਸੇ ਸਿੱਖ ਨੇ ਅੱਜ ਤੱਕ ਇਹ ਗੱਲ ਕਹੀ ਹੈ ਵੀ ਕਿਉਂ ਕਰ ਰਹੇ ਹੋ?
ਜੀ।
ਤੇ ਗੁਰੂ ਘਰ 'ਚ ਜਾ ਕੇ ਲੰਗਰ ਵੀ ਨਹੀਂ ਛਕਦੇ ਯਾਰ ਤੁਸੀਂ, ਇੰਨੀ ਨਫ਼ਰਤ ਕਿਸ ਗੱਲ ਦੀ ਹੈ? ਸਾਡੇ ਵਾਸਤੇ ਚੰਗਾ ਕੋਈ ਨਹੀਂ ਹੈ। ਮੈਂ ਇੱਕ ਗੱਲ ਦੱਸਦਾ ਤੁਹਾਨੂੰ ਅੱਜ, ਜਿਵੇਂ ਕੱਲ ਤੁਸੀਂ ਵੀ ਗੱਲ ਕਰ ਰਹੇ ਸੀ, ਮੈਨੂੰ ਪੁੱਛ ਰਹੇ ਸੀਗੇ ਕਿ ਛਬੀਲ ਲੱਗੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਤੇ ਸੰਤਾਂ ਦੀ ਫੋਟੋ ਕਿਉਂ ਲਾ ਦਿੰਦੇ ਹੋ? ਇਹ ਫਿਰ ਇਹਨਾਂ ਕਰਕੇ ਲੱਗਦੀਆਂ ਫੋਟੋਆਂ। ਬਤੌਰ ਕੌਮ ਉਹ ਸਟੈਂਡ ਕਰ ਰਹੇ ਆਪਦੇ ਲਈ, ਇਹ ਕਹਿ ਰਹੇ ਆ ਕਿ ਅਸੀਂ ਹਿੰਦੂ ਰਾਸ਼ਟਰ ਹਾਂ, ਅਸੀਂ ਬਤੌਰ ਕੌਮ ਸਟੈਂਡ ਕਰਦੇ ਹਾਂ, ਦੋਨੋਂ ਪਰਫੈਕਟਲੀ ਚੱਲ ਰਹੇ ਆ, ਤੇ ਤੁਸੀਂ ਕੁੱਛੜ 'ਚ ਕਿਉਂ ਵੜਨਾ ਚਾਹੁੰਦੇ ਹੋ?
ਮੱਕੜ ਸਾਹਿਬ, ਬੀਤੇ ਦਿਨੀ Kamran Akmal, ਪਾਕਿਸਤਾਨੀ ਐਕਸ ਕ੍ਰਿਕਟਰ ਨੇ ਇੱਕ ਬਿਆਨ ਦਿੱਤਾ ਕਿ ਅਰਸ਼ਦੀਪ ਨੂੰ ਓਵਰ ਬਾਰਾਂ ਵਜੇ ਨਹੀਂ ਦੇਣਾ ਚਾਹੀਦਾ ਸੀ, ਤੇ ਇਸ ਇਸ ਇਹ ਮਤਲਬ ਇਹ ਇੱਕ ਡਾਇਰੈਕਟ ਅਟੈਕ ਕੀਤਾ ਜਾਂਦਾ ਹੈ ਸਿੱਖਾਂ ਤੇ ਕਿ ਬਾਰਾਂ ਬਾਰਾਂ ਵਜੇ ਤੁਸੀਂ ਓਵਰ ਨਹੀਂ ਦੇਣਾ ਚਾਹੀਦਾ ਸੀ ਅਰਸ਼ਦੀਪ ਨੂੰ। ਇਹ ਕਿਉਂ ਹੋਇਆ?
ਦੇਖੋ, ਇਹਨੂੰ ਨਾ ਬਹੁਤ ਗੰਭੀਰਤਾ ਦੇ ਨਾਲ ਸਮਝਣਾ ਪਊਗਾ। ਮੈਨੂੰ ਇਹ ਲੱਗਦਾ ਹੈ ਕਿ ਮੈਂ ਪਾਕਿਸਤਾਨ ਬਹੁਤ ਵਾਰੀ ਗਿਆ ਤੇ ਮੈਂ ਸਾਈਕੋਲੋਜੀ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਕਿ ਕੀ ਹੋ ਰਿਹਾ ਹੈ, ਤਾਂ ਮੈਂ ਇਹਨੂੰ ਬਿਹਤਰ ਸਮਝਦਾ। ਆਪਾਂ ਇੱਕ ਐਪੀਸੋਡ ਪਹਿਲਾਂ ਵੀ ਇਹਦੇ ਤੇ ਕੀਤਾ ਹੈ।
ਜੀ ਜੀ।
ਪਹਿਲੀ ਗੱਲ ਕੀ ਹੈ ਕਿ ਪਾਕਿਸਤਾਨ ਦੇ ਵਿੱਚ ਸਿੱਖਾਂ ਦੇ ਹਾਲਾਤ ਬਹੁਤ ਬੁਰੇ ਨੇ। ਬਹੁਤ ਸਾਰੇ ਮੇਰੇ ਵੀਰ ਜਿਹੜੇ ਜਿਨ੍ਹਾਂ ਦਾ ਪਿਆਰ ਡੁੱਲਦਾ ਰਹਿੰਦਾ ਹੈ ਨਾ, ਮੈਂ ਵੀ ਲਹਿੰਦੇ ਪੰਜਾਬ ਨੂੰ ਪਿਆਰ ਕਰਦਾ, ਮੇਰੇ ਤੋਂ ਵੱਧ ਕੋਈ ਨਹੀਂ ਕਰਦਾ ਹੋਣਾ ਇਸ ਧਰਤੀ ਤੇ।
ਜੀ।
ਮੈਂ ਵੀ ਗੁਰੂ ਨਾਨਕ ਦੀ ਧਰਤੀ ਨੂੰ ਜਾ ਕੇ ਨਤਮਸਤਕ ਹੁੰਨਾ, ਚੁੰਮਦਾ ਜਾ ਕੇ। ਮੇਰੇ ਵੀ ਅੱਖਾਂ 'ਚੋਂ ਅੱਥਰੂ ਵਗਦੇ ਜਦੋਂ ਨਨਕਾਣਾ ਸਾਹਿਬ ਪੈਰ ਧਰੀਦਾ ਕਿ ਮੇਰਾ ਬਾਬਾ ਨਾਨਕ ਇੱਥੇ ਪੈਦਾ ਹੋਇਆ ਤੇ ਪੂਰਾ ਜੱਗ ਇੱਥੋਂ ਰੁਸ਼ਨਾਇਆ।
ਜੀ।
ਪਰ ਗੱਲ ਇਹ ਹੈ ਜਗਪ੍ਰੀਤ ਕਿ ਉਸੇ ਨਨਕਾਣਾ ਸਾਹਿਬ ਦੇ ਬਾਹਰ ਜਿੰਨੇ ਸਿੱਖ ਵਸਦੇ ਨੇ ਆਲੇ ਦੁਆਲੇ, ਉਹਨਾਂ ਦੇ ਹਾਲਾਤ ਕੋਈ ਬਹੁਤੇ ਚੰਗੇ ਨਹੀਂ ਆ। ਉਹ ਕਹਿ ਨਹੀਂ ਸਕਦੇ, ਬੋਲ ਨਹੀਂ ਸਕਦੇ, ਦਬੀ ਜ਼ੁਬਾਨ 'ਚ ਸਾਡੇ ਨਾਲ ਗੱਲਾਂ ਕਰਦੇ ਹੋ। ਇਹਨਾਂ ਦੀ ਮਾਨਸਿਕਤਾ ਕੀ ਹੈ, ਹੁਣ ਇਹ ਸਮਝਣਾ ਪਊਗਾ। ਪਹਿਲੀ ਗੱਲ ਤਾਂ ਇਹ ਹੈ ਕਿ ਬਿਆਨ ਦੀ ਮਾਫੀ ਮੰਗ ਲਈ ਹੈ Kamran Akmal ਨੇ, ਠੀਕ ਹੈ, ਮਾਫੀ ਮੰਗ ਲਈ, ਠੀਕ ਹੈ, ਗੱਲ ਖਤਮ ਹੈ ਕਿ ਮਾਫੀ ਮੰਗ ਲਈ, ਪਰ Kamran Akmal ਤੱਕ ਗੱਲ ਸੀਮਤ ਨਹੀਂ ਹੈ ਇਹ।
ਜੀ। ਸਵੇਰੇ ਉਹਨਾਂ ਨੇ ਟਵੀਟ ਕੀਤਾ ਕਿ ਜੀ।
ਹੁਣ ਇਹ ਇਹ ਕਿਉਂ ਕਿਹਾ ਗਿਆ? ਨੈਸ਼ਨਲ ਟੈਲੀਵਿਜ਼ਨ ਦੇ ਉੱਤੇ ਕਿਸੇ ਦੀ ਇੰਨੀ ਔਕਾਤ ਤੇ ਹਿੰਮਤ ਕਿ ਉਹ ਇੰਨੀ ਗੱਲ ਕਹਿ ਦੇ ਕਿ ਬਾਰਾਂ ਵੱਜ ਗਏ, ਹੁਣ ਸਰਦਾਰ ਨੂੰ ਓਵਰ ਨਾ ਦਿਆ ਜੇ, ਤੇ ਉਹ ਹੱਸਣ ਲੱਗ ਜਾਣ ਪਿੱਛੋਂ।
ਜੀ
ਇਹੋ ਜਿਹੇ ਹਾਲਾਤ ਕਦੇ ਸਾਡੇ ਮੁਲਕ 'ਚ ਵੀ ਹੋਇਆ ਕਰਦੇ ਸੀ। ਸਿੱਖਾਂ ਦਾ ਮਜ਼ਾਕ ਇੱਥੇ ਵੀ ਐਂ ਉੱਡਦਾ ਹੁੰਦਾ ਸੀ। ਪਰ ਪਿਛਲੇ ਸਮਿਆਂ ਦੇ ਵਿੱਚ ਜਦੋਂ ਫਿਰ ਇਹ ਗੱਲ ਹੁੰਦੀ ਹੈ ਨਾ, ਜਦੋਂ ਜਿਵੇਂ ਕੱਲ ਤੁਸੀਂ ਵੀ ਗੱਲ ਕਰ ਰਹੇ ਸੀ, ਮੈਨੂੰ ਪੁੱਛ ਰਹੇ ਸੀਗੇ ਕਿ ਛਬੀਲ ਲੱਗੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਤੇ ਸੰਤਾਂ ਦੀ ਫੋਟੋ ਕਿਉਂ ਲਾ ਦਿੰਦੇ ਹੋ?
ਜੀ।
ਇਹ ਫਿਰ ਇਹਨਾਂ ਕਰਕੇ ਲੱਗਦੀਆਂ ਫੋਟੋਆਂ, ਇਹ ਦੱਸਣ ਕਰਕੇ ਲੱਗਦੀਆਂ ਕਿ ਤੁਸੀਂ ਬੰਦਿਆਂ ਤਰ੍ਹਾਂ ਇੱਜ਼ਤ ਦੇਣੀ ਸਿੱਖੋ, ਤੁਸੀਂ ਕੰਟਰੀਬਿਊਸ਼ਨ ਦੇਖੋ ਸਿੱਖਾਂ ਦਾ। ਕੱਲੇ ਹਿੰਦੁਸਤਾਨ ਜਾਂ ਹਿੰਦੁਸਤਾਨੀ ਪੰਜਾਬ ਜਾਂ ਧਰਤੀ ਦੇ ਇਸ ਕੋਨੇ ਵਾਸਤੇ ਕੰਟਰੀਬਿਊਸ਼ਨ ਨਹੀਂ ਹੈ, ਜਿੱਥੇ ਜਿੱਥੇ ਦੁਨੀਆ 'ਚੋਂ ਵਸ ਰਿਹਾ ਉਹਦਾ ਕੰਟਰੀਬਿਊਸ਼ਨ ਉੱਥੇ ਉੱਥੇ ਹੈ।
ਬਿਲਕੁਲ।
ਡਾਇਰੈਕਟਲੀ ਹੈ, ਨਾਲੇ ਇਨਡਾਇਰੈਕਟਲੀ ਵੀ ਨਹੀਂ ਹੈ। ਤੁਹਾਡਾ ਕੀ ਕੰਟਰੀਬਿਊਸ਼ਨ ਹੈ?
ਉਹ ਤਾਂ ਫਿਕਸਰ ਮੰਨੇ ਜਾਂਦੇ ਨੇ।
ਫਿਕਸਰ ਹੈ ਇਹ।
ਹੈਗਾ, ਬਿਲਕੁਲ ਹੈਗਾ,
ਤੁਹਾਡੇ ਉਹ ਕੈਚ ਯਾਦ ਹੈ ਜਿਹੜਾ ਲੋਲੀਪੌਪ ਕੈਚ ਹੱਥਾਂ 'ਚ ਆਉਂਦਾ, ਇਹਨੇ ਐ ਛੱਡਤਾ ਸੀ?
ਬਿਲਕੁਲ।
ਸੀਰੀਜ਼ ਆਫ ਕੈਚਸ ਇਸ ਬੰਦੇ ਨੇ ਛੱਡੇ, Kamran Akmal ਨੇ। ਆ ਮੁਹੰਮਦ ਆਮਿਰ ਜੀ ਨੂੰ ਖੜਾਈ ਜਾਂਦੇ।
ਬਹੁਤ ਸਾਰੇ ਹੋਰ ਵੀ ਸੀਗੇ।
ਸਾਡੇ ਮੁਲਕ 'ਚ ਜਿਹੜਾ ਗੱਦਾਰ ਹੋਇਆ ਨਾ, ਤੇ ਉਦੋਂ ਬਾਅਦ ਉਸ ਰਿਸਪੈਕਟ ਨਾਲ ਮੁਹੰਮਦ ਅਜ਼ਰੂਦੀਨ ਨੇ ਫਿਕਸਿੰਗ ਕੀਤੀ।
ਬਿਲਕੁਲ।
ਮੈਂ ਇਹ ਗੱਲ ਕਹਿਣਾ ਕਿ ਮੁਹੰਮਦ ਅਜ਼ਰੂਦੀਨ ਤੋਂ ਵੱਡਾ ਕੋਈ ਖਿਡਾਰੀ ਨਹੀਂ ਸੀ ਜੇ ਉਹ ਫਿਕਸਿੰਗ ਨਾ ਕਰਦਾ ਮੁਲਕ ਦੇ ਵਿੱਚ।
ਬਿਲਕੁਲ।
ਦੁਬਾਰਾ ਉਸ ਇੱਜ਼ਤ ਨਾਲ ਉਹਨੂੰ ਦੇਖਿਆ ਨਹੀਂ ਗਿਆ, ਭਾਵੇਂ ਬਾਅਦ ਐਮਪੀ ਬਣ ਗਿਆ ਹੋਵੇ ਜਾਂ ਸਿਆਸਤ 'ਚ ਚਲਾ ਗਿਆ ਹੋਵੇ, ਬਹੁਤ ਕੁਝ ਕਰਦਾ ਰਿਹਾ ਉਹ। ਸ਼੍ਰੀ ਸੰਤ ਚੋਟੀ ਦਾ ਖਿਡਾਰੀ ਸੀ।
ਬਿਲਕੁਲ।
ਸਾਊਥ ਅਫਰੀਕਾ ਦੀ ਸੀਰੀਜ਼ ਦੋ ਹਜ਼ਾਰ ਛੇ ਦੇ ਵਿੱਚ ਕਮਾਲ ਦਾ ਬਾਲ ਹਲਾਇਆ ਔਰ ਕਮਾਲ ਦਾ ਪੇਸਰ ਕੇਰਲਾ ਨੇ ਪੈਦਾ ਕੀਤਾ। ਫਿਕਸਿੰਗ ਕਰ ਗਿਆ, ਹਿੰਦੁਸਤਾਨ ਨੇ ਉਸ ਨਿਗਾਹ ਨਾਲ ਦੁਬਾਰਾ ਦੇਖਿਆ ਨਹੀਂ ਉਹਨੂੰ। ਔਰ ਇਹ ਫਿਕਸਰ ਗੱਲਾਂ ਕਰਨਗੇ, ਆਪਦੇ ਮੁਲਕ ਨੂੰ ਵੇਚਣ ਵਾਲੇ ਗੱਲਾਂ ਕਰਨਗੇ।
ਨਾਲੇ ਉਹ ਬਿਲਕੁਲ।
ਸਭ ਤੋਂ ਵੱਡੀ ਗੱਲ ਇਮਾਨ ਦੀ ਪਾਕਿਸਤਾਨ ਦੇ ਵਿੱਚ ਕੀਤੀ ਜਾਂਦੀ ਹੈ।
ਬਿਲਕੁਲ।
ਉਸ ਖੁਦਾ ਪਰਮਾਤਮਾ ਦਾ ਨਾਂ ਲੈ ਕੇ ਇਹ ਜਿੰਨੀ ਕੜ੍ਹੀ ਤੇ ਗੰਦ ਇਹ ਘੋਲਦੇ ਪਏ ਐ, ਸਾਰਿਆਂ ਦੀ ਗੱਲ ਨਹੀਂ ਕਰ ਰਿਹਾ ਮੈਂ, ਫਿਰ ਇੱਥੇ ਗੱਲ ਕਰ ਰਿਹਾ, ਮੈਂ ਮੁਸਲਮਾਨ ਭਰਾਵਾਂ ਦੀ ਇੱਜ਼ਤ ਜਿੰਨੀ ਕਰਦਾ ਸ਼ਾਇਦ ਕੋਈ ਕਰਦਾ ਹੋਵੇ। ਗੱਲ ਇੱਥੇ ਧਰਮ ਦੀ ਹੈ ਹੀ ਨਹੀਂ ਹੈ।
ਬਿਲਕੁਲ।
It is not about Muslim or any other religion disrespecting Sikhs. ਇਹ ਗੰਦੀ ਕੀੜੇ ਨੇ, ਗੰਦੀ ਨਾਲੀ ਦੇ ਕੀੜੇ ਨੇ ਸਮਾਜ ਦੇ ਵਿੱਚ। ਉਹ ਇੱਧਰ ਇੰਡੀਆ 'ਚ ਵੀ ਹੈ, ਕੰਗਣਾ ਰਣੌਤ, ਕੰਗਣਾ ਰਣੌਤ ਐਗਜ਼ਾਮਪਲ ਹੈ।
ਬਿਲਕੁਲ।
ਅਸੀਂ ਇੱਧਰ ਨੂੰ ਕਿਉਂ ਛੱਡਦੇ ਹਾਂ? ਕਮੀ ਕੀ ਹੈ ਮੈਂ ਤੁਹਾਨੂੰ ਦੱਸਦਾ।
ਮੱਕੜ ਸਾਹਿਬ
ਹੁਣ ਜਿਹੜਾ ਸਾਡੇ ਵਾਲੇ ਹੈ ਨਾ, ਜਿਹੜੇ ਸਾਡੇ ਵਾਲੇ ਹੈ, ਜਿਹੜੇ ਮੇਰੇ ਆਪਦੇ ਹੈ, ਨਾ ਤਾਂ ਇਹ ਉੱਥੇ ਗਏ, ਨਾ ਇਹਨਾਂ ਨੇ ਵਿਚਰਿਆ ਉੱਥੇ ਜਾ ਕੇ।
ਜੀ, ਬਿਲਕੁਲ,
ਹੁਣ ਜਿਹੜੇ ਉੱਧਰ ਜਾਂਦੇ ਨੇ ਉਹਦੇ 'ਚ ਵੀ ਅਲੱਗ-ਅਲੱਗ ਸਿਸਟਮ ਨੇ, ਰੋਟੀਆਂ ਵੀ ਚੱਲਦੀਆਂ ਨਾ।
ਬਿਲਕੁਲ।
ਹੁਣ ਉਹਦੇ 'ਚ ਕਵੀਆਂ ਦਾ ਇੱਕ ਬਹੁਤ ਵੱਡਾ ਹਿੱਸਾ ਹੈ ਜਿਹੜਾ ਉੱਧਰ ਜਾਂਦਾ ਹੈ, ਰਿਸਪੈਕਟਡ ਨੇ ਸਾਰੇ, ਮੈਂ ਤਾਂ ਉਹਨਾਂ ਦੇ ਰੋਜ਼ ਆਸ਼ੀਰਵਾਦ ਲੈਣਾ।
ਜੀ।
ਉਹਨਾਂ ਨੇ ਸਿਰਫ ਬਬਲੀ ਪਿਕਚਰ ਪ੍ਰੈਜ਼ੈਂਟ ਕਰਨੀ ਹੈ। ਉਧਰੋਂ ਬਾਬਾ ਨਜ਼ਮੀ ਜੀ ਹੋਣੇ, ਇਧਰੋਂ ਆਪਣੇ ਸਾਰੇ ਰਿਸਪੈਕਟਡ ਪੰਜਾਬ ਦੇ ਤੇ ਜਿਹੜੇ ਕੈਨੇਡਾ ਤੇ ਇੰਗਲੈਂਡ ਵਸਦੇ ਜਿੰਨੇ ਇਹ ਪੋਇਟ ਨੇ, ਇਹ ਸਿਰਫ ਉਹ ਪਿਕਚਰ ਦਿਖਾਉਂਦੇ ਆ ਕਿ ਬਹੁਤ ਮੁਹੱਬਤ, ਪਿਆਰ, ਅਮਨ, ਇਮਾਨ, ਦੋਵੇਂ ਸਾਂਝਾ ਪੰਜਾਬ, ਲਹਿੰਦਾ ਤੇ ਚੜ੍ਹਦਾ। ਕਿਉਂਕਿ ਇਹ ਜਿੰਨੇ ਕੁ ਲੋਕ ਨੇ ਨਾ, ਇਹ ਅਸਲ 'ਚ ਹੀ ਚੰਗਾ ਚਾਹੁੰਦੇ ਆ, ਚਾਹੁੰਦੇ ਆ ਕਿ ਇਹ ਇਕੱਠਾ ਹੋ ਜੇ ਲਹਿੰਦਾ ਤੇ ਚੜ੍ਹਦਾ।
ਜੀ।
ਆਪਾਂ ਵੀ ਇਹੀ ਚਾਹੁੰਦੇ ਆ।
ਬਿਲਕੁਲ।
ਅਸੀਂ ਸਾਂਝੇ ਪੰਜਾਬ ਦੀ ਜ਼ਿਕਰ ਕਰਦੇ ਹਾਂ ਜਦੋਂ ਕਰਦੇ ਹਾਂ। ਜਦੋਂ ਅਸੀਂ ਜਾਣਾ ਸ਼ੁਰੂ ਕੀਤਾ ਤੇ ਉਧਰ ਦੇ ਬਲੌਗਰਸ ਪੈਦਾ ਹੋਏ, ਜਦੋਂ ਸੋਸ਼ਲ ਮੀਡੀਆ ਆਇਆ, ਉਹ ਨਾਸਰ ਹੋਣੇ, ਅੰਜੁਮ ਹੋਣੇ ਹੋਣ, ਵਕਾਸ ਹੋਣੇ ਹੋਣ, ਵਕਾਰ ਹੋਣੇ ਹੋਣ, ਉਹ ਸ਼ਬੀਰ ਸਾਹਿਬ ਹੋਣ, ਜਿੰਨੇ ਬੰਦੇ ਉਧਰੋਂ, ਅਹਿਮਦ ਰਜ਼ਾ ਹੋਣ, ਜਿੰਨੇ ਬੰਦੇ ਉਧਰੋਂ ਉੱਠੇ ਇੱਧਰ ਦੇ ਪੰਜਾਬ ਚੋਂ ਆ, ਪੰਜਾਬੀ ਟਰੈਵਲ ਕਪਲ ਵੀ ਜਾ ਕੇ ਆਏ, ਅਸੀਂ ਸਾਰਿਆਂ ਨੇ ਵੀ ਉਹੀ ਪਿਕਚਰ ਦਿਖਾਈ ਜਿਹੜੀ ਪਿਆਰ ਮੁਹੱਬਤ ਦੀ ਬਬਲੀ ਬਬਲੀ ਪਿਕਚਰ ਹੈ।
ਜੀ।
ਦੇਖੋ ਜੀ, ਸਾਡੇ ਤੋਂ ਪੈਸੇ ਨਹੀਂ ਲੈਂਦੇ ਉਧਰ ਗਿਆ ਸਾਡੀ ਉਹ ਹੈ ਵੀ ਇੱਜ਼ਤ ਹੈ, ਆਮ ਆਵਾਮ ਇੱਜ਼ਤ ਦਿੰਦੀ ਹੈ।
ਬਿਲਕੁਲ ਬਿਲਕੁਲ।
ਹੁਣ ਜਿਵੇਂ ਇੱਥੇ ਨਸਲੀ ਕੀੜੇ ਇੱਧਰ ਨੇ ਨਾ, ਉਵੇਂ ਹੀ ਨਸਲੀ ਕੀੜੇ ਉੱਧਰ ਵੀ ਨੇ।
ਬਿਲਕੁਲ।
ਜਿਹੜੇ ਜਿਵੇਂ ਇੱਥੇ ਹਿੰਦੂ ਧਰਮ ਨੂੰ ਕੋਈ ਖਤਰਾ ਨਹੀਂ ਨਾ,
ਬਿਲਕੁਲ ਨਹੀਂ, ਪਰ ਪੋਰਟਰੇ ਕੀਤਾ ਜਾਂਦਾ ਹੈ।
ਤੇ ਨਸਲੀ ਕੀੜੇ ਹਿੰਦੂ ਧਰਮ ਨੂੰ ਖਤਰਾ ਦੱਸ ਕੇ ਆਪਦੀ ਰੋਟੀ ਚਲਾ ਰਹੇ, ਉਵੇਂ ਉੱਥੇ ਇਸਲਾਮ ਨੂੰ ਕੋਈ ਖਤਰਾ ਨਹੀਂ ਹੈ ਤੇ ਨਸਲੀ ਕੀੜੇ ਇਸਲਾਮ ਨੂੰ ਖਤਰਾ ਦੱਸ ਕੇ ਆਪਦੀ ਰੋਟੀ ਚਲਾ ਰਹੇ ਹੈ।
ਬਿਲਕੁਲ।
ਉਹ ਇੱਕ ਇਹਨਾਂ ਦਾ ਪ੍ਰਚਾਰਕ ਸੀ, ਮੈਂ ਤਾਂ ਉਹਦਾ ਨਾਂ ਲੈਣਾ ਵੀ ਨਹੀਂ ਪਸੰਦ ਕਰਦਾ, ਮਰ ਗਿਆ ਉਹ ਹੁਣ ਤਾਂ।
ਅੱਲਾ ਉਹਨੂੰ ਆਪਦੇ ਚਰਨਾਂ 'ਚ ਸਥਾਨ ਦੇਵੇ, ਕਿਉਂਕਿ ਜੇ ਵਾਹਿਗੁਰੂ ਮੈਂ ਕਹਿ ਦਿੰਦਾ ਉਹਦੀ ਆਤਮਾ ਹੀ ਕਲਪੀ ਜਾਣੀ ਸੀ ਉੱਤੇ ਮਰੇ ਪਏ ਦੀ।
ਬਿਲਕੁਲ।
ਉਹ ਇੰਨਾ ਜ਼ਿਆਦਾ ਜ਼ਹਿਰ ਘੋਲਦਾ ਸੀ ਸਿੱਖਾਂ ਬਾਰੇ। ਇੱਕ ਵੀਡੀਓ ਪਿੱਛੇ ਜੇ ਆਈ, ਉਹਨਾਂ ਨੇ ਕਿਹਾ ਕਿ ਸਿੱਖ ਤਾਂ ਜੀ ਵਾਹਿਯਾਤ ਹੁੰਦੇ, ਤਾਂ ਬਗਲਾਂ ਦੇ ਵਾਲ ਵੀ ਨਹੀਂ ਕੱਟਦੇ, ਤੁਸੀਂ ਦਾੜੀ ਕਿਉਂ ਰੱਖ ਲੈਂਦੇ ਹੋ ਭਾਈ? ਉਹਨੂੰ ਕਿਸੇ ਨੇ ਪੁੱਛ ਲਿਆ, ਉਹ ਫਿਰ ਐਡਾ ਤੱਤਾ ਹੋ ਕੇ ਜਵਾਬ ਦੇਣ ਲੱਗ ਗਿਆ। ਮੈਂ ਉਹ ਬੰਦੇ ਨੂੰ ਫੋਨ ਕੀਤਾ ਜਿਹਨੇ ਦਾੜੀ ਵਾਲਾ ਜਵਾਬ ਦਿੱਤਾ। ਮੈਂ ਕਿਹਾ ਭਰਾਵਾ ਹੱਥ ਜੋੜੇ, ਤੁਸੀਂ ਇਹਨੂੰ ਇਸਲਾਮ ਵਰਸਸ ਸਿੱਖ ਨਾ ਬਣਾਓ। ਪਿੱਛੇ ਜੇ ਇਹਦੇ ਟਿਕਟੌਕ ਦੇ ਉੱਤੇ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਦੇ ਉੱਤੇ ਬੀੜੀਆਂ ਤੱਕ ਲਾ ਕੇ ਤੇ ਕਈ ਨਸਲੀ ਕੀੜਿਆਂ ਨੇ ਉਹ ਵਾਇਰਲ ਕੀਤੀਆਂ। ਉਹ ਕੁੜੀ ਹੈ ਨਾ ਵਿਚਾਰੀ ਜਿਹੜੀ ਓਨਲੀ ਫੈਨਸ ਤੇ ਆਉਂਦੀ ਹੈ, ਉਹਨੂੰ ਨਿੰਦਿਆ ਬਹੁਤ ਜਾਂਦਾ ਹੈ। ਚਲੋ ਉਹਦੇ ਕਰਮ ਇਹੋ ਜਿਹੇ ਨੇ, ਚੰਗੇ ਮਾੜੇ ਜੋ ਵੀ ਹੈ। ਕੀ ਨਾਂ ਹੈ ਜਗਪ੍ਰੀਤ ਉਹਦਾ, ਜਿਹੜੀਆਂ ਦੋ ਕੁੜੀਆਂ ਬਹੁਤ ਆਉਂਦੀਆਂ, ਸੁਰਵੀਨ, ਸੁਰਲੀਨ, ਸੁਰਲੀਨ, ਉਹ ਕੁੜੀ ਬੋਲੀ ਸੀ ਉਹਦੇ ਬਾਰੇ, ਮੈਨੂੰ ਯਾਦ ਹੈ, ਮੈਨੂੰ ਕਿਸੇ ਨੇ ਵੀਡੀਓ ਭੇਜੀ ਸੀ ਵੀ ਇਹ ਸਾਡੇ ਗੁਰੂ ਨੇ, ਤੁਸੀਂ ਆਹ ਕੀ ਕਰੇ ਨੇ।
ਸੁਰ ਸੁਰਲੀਨ ਜਾਂ
ਹੁਣ ਸਵਾਲ ਇਹ ਆਉਂਦਾ ਹੈ, ਵਿਦ ਡਿਊ ਰਿਸਪੈਕਟ ਗੱਲ ਇਸਲਾਮ ਦੀ ਨਹੀਂ ਕਰਨਾ ਚਾਹੁੰਦਾ ਇੱਥੇ, ਮਜ਼ਹਬ ਨਾਲ ਕਿਸੇ ਦਾ ਕੋਈ ਮਸਲਾ ਹੀ ਨਹੀਂ ਹੈ, ਇਹ ਵੀ ਮਜ਼ਹਬ ਦਾ ਮਸਲਾ ਨਹੀਂ ਹੈ, ਇਹ ਤਾਂ ਨਸਲੀ Kamran Akmal ਤੇ ਉਹੋ ਜੀ ਸਾਈਕੋਲੋਜੀ ਜਿਹੜੇ ਉਹ ਚਾਰ ਦੰਦ ਕੱਢੀ ਜਾਂਦੇ ਆ।
ਕੋਈ ਮਸਲਾ ਹੀ ਨਹੀਂ ਹੈ ਜੀ, ਮਸਲਾ ਨਹੀਂ ਹੈ ਜੀ।
ਕੀ ਉੱਥੇ ਐਂਕਰ ਦੀ ਇਹ ਫਰਜ਼ ਨਹੀਂ ਬਣਦਾ ਸੀ ਵੀ ਉਹ ਕਹਿੰਦਾ ਐਕਸਕਿਊਜ਼ ਮੀ, ਇਹ ਮੇਰਾ ਸ਼ੋਅ ਹੈ, ਇੱਥੇ ਬਕਵਾਸ ਕਰਨ ਦੀ ਲੋੜ ਨਹੀਂ ਹੈ, what do you mean ਬਾਰਾਂ ਵੱਜ ਗਏ ਹੈ, ਸਰਦਾਰ ਨੂੰ ਓਵਰ ਨਾ ਦਿਓ। ਹਾਲਾਂਕਿ ਉਹਨੇ ਕਿਹਾ ਪਤਾ ਕੀ ਸੀ ਵੀ ਓਵਰ ਨਾ ਦਿਆ ਜੇ ਭਾਈ, ਇਹ ਅਸੀਂ ਨਹੀਂ ਜਿੱਤਦੇ, ਬਾਰਾਂ ਵੱਜ ਗਏ, ਹੁਣ ਨਹੀਂ ਇਹ ਜਿੱਤਣ ਦਿੰਦਾ ਸਰਦਾਰ। ਤੇ ਜਿੱਤਣ ਦਿੱਤਾ ਨਹੀਂ ਉਹਨੇ ਪਿਓ ਦੇ ਪੁੱਤ ਨੇ, ਫਿਰ ਤੁਹਾਨੂੰ ਪਹਿਲਾਂ ਵੀ ਨਹੀਂ ਦਿੱਤਾ।
ਜੀ
ਜਿਹਨੂੰ ਕੋਹਲੀ ਨਾਲ ਕੰਪੇਅਰ ਕਰਦੇ ਹੋ, ਬਾਬਰ ਆਜ਼ਮ ਨੂੰ greatest of all time GOAT ਦੱਸਦੇ ਹੋ, ਜਿਹਨੂੰ ਪਿਛਲੇ ਵਰਲਡ ਕੱਪ ਦੀ ਉੱਪਰ ਸਵਿੰਗਿੰਗ ਬਾਲ ਤੇ ਐਲਬੀਡਬਲਿਊ ਕੀਤਾ ਮੇਰੇ ਖਿਆਲ ਬਾਬਰ ਆਜ਼ਮ।
ਜੀ। ਜੀ, ਰਿਜ਼ਵਾਨ ਬੋਲਡ ਹੋਇਆ ਸੀ।
ਰਿਜ਼ਵਾਨ ਨੂੰ ਤਾਂ ਪੁੱਲ ਮਾਰਦਾ ਸੀ ਮੇਰੇ ਖਿਆਲ।
ਨਹੀਂ ਨਹੀਂ, ਪਹਿਲਾਂ ਸਲੋਅਰ ਵਨ ਤੇ ਬੋਲਡ ਹੋਇਆ ਸੀ ਐਤਕੀ।
ਨਹੀਂ, ਉਹ ਉਸ ਮੈਚ ਪਿਛਲੇ ਵਰਲਡ ਕੱਪ ਵਾਲੇ ਜਿਹਦੇ ਚ ਮੈਲਬਨ ਚ ਐਮਸੀਜੀ ਦੇ ਵਿੱਚ ਮੇਰੇ ਖਿਆਲ, ਜਾਂ ਉਦੋਂ ਪਹਿਲਾਂ ਏਸ਼ੀਆ ਕੱਪ ਚ ਜਦੋਂ ਕੈਚ ਡ੍ਰੌਪ ਹੋਇਆ ਉਦੋਂ ਵੀ ਇਹਨੇ ਵਿਕਟਾਂ, ਇਹ ਤਾਂ ਲਗਾਤਾਰ ਤੁਹਾਡੇ ਖਿਲਾਫ ਪਰਫਾਰਮ ਕਰ ਰਿਹਾ ਇਸ ਡਰ ਦੇ ਮਾਰੇ।
ਜੀ, ਏਸ਼ੀਆ ਕੱਪ ਜੀ,
ਪਰ ਇਹ ਬਹੁਤ ਘਟੀਆ ਗੱਲ ਹੈ। ਜੇ ਅਸੀਂ ਦੇਖੋ, ਸਾਡਾ ਪਿਆਰ ਹੈ, ਮੁਹੱਬਤ ਹੈ, ਅਸੀਂ ਉੱਧਰ ਜਾਂਦੇ ਆ, ਉਹ ਇੱਧਰ ਅਜੇ ਆ ਨਹੀਂ ਪਾ ਰਹੇ, ਵੀਜ਼ੇ ਨਹੀਂ ਦਿੰਦੀ ਸਾਡੀ ਸਰਕਾਰ। ਸਾਡਾ ਇਹ ਰੋਸ ਹੈ ਸਾਡੀ ਸਰਕਾਰ ਨਾਲ ਵੀ ਉਹਨਾਂ ਸਾਡੇ ਭਰਾਵਾਂ ਨੂੰ ਆਉਣ ਦਿਓ। ਸਾਡੀ ਇਸ ਭਾਈਚਾਰੇ ਮੁਹੱਬਤ ਨੂੰ ਤੋੜੋ ਨਾ
ਬਿਲਕੁਲ।
ਇਹੋ ਜਿਹੇ ਘਟੀਆ ਬਿਆਨ ਦੇ ਕੇ। ਤੁਹਾਡੀ ਆਪਦੀ ਕ੍ਰਿਕਟ ਦਾ ਜਲੂਸ ਨਿਕਲਿਆ ਪਿਆ। ਬਾਸਤ ਅਲੀ ਨੇ ਤੁਹਾਡਾ ਨੰਗਾ ਕਰਤਾ ਸਿਸਟਮ। ਬਾਸਤ ਅਲੀ ਦਾ ਗ੍ਰੇਟ ਬਾਸਤ ਅਲੀ, ਉਹਦਾ ਵਿਚਾਰਾ ਆਪਦਾ ਜਲੂਸ ਨਿਕਲਿਆ ਪਿਆ ਬਾਸਤ ਅਲੀ ਦਾ।
ਜੀ ਜੀ, ਉਹਨਾਂ ਨੇ ਇਹ ਵੀ
ਉਹ ਬਾਸਤ ਅਲੀ ਨਾਲ ਬੈਠਾ ਵੈਸੇ ਜਿਹੜਾ ਖੀ ਖੀ ਕਰ ਰਿਹਾ, ਉਹ ਗ੍ਰੇਟ ਆਪਦੇ ਆਪ ਨੂੰ ਦੱਸਦਾ, ਮੈਂ ਨਹੀਂ ਗ੍ਰੇਟ ਕਿਹਾ, ਮੈਂ ਹਸਾ ਰਿਹਾ ਤੁਹਾਨੂੰ ਇੱਥੇ।
ਜੀ, ਨਹੀਂ ਮੈਂ ਹੱਸ ਹੀ ਰਿਹਾ ਜੀ।
ਉਹ ਆਪਦੇ ਆਪ ਨੂੰ ਗ੍ਰੇਟ ਦੱਸਦਾ ਬਾਸਤ ਅਲੀ। ਪਤਾ ਨਹੀਂ ਕਿੰਨੀ ਕੁ ਕ੍ਰਿਕਟ ਖੇਡਿਆ, ਕਿੰਨੀ ਕੁ ਨਹੀਂ ਖੇਡਿਆ, ਮੈਨੂੰ ਨਹੀਂ ਪਤਾ। ਉਹ ਉਹ ਉਹਨੇ ਆਪਦਾ ਨੰਗਾ ਕੀਤਾ ਸਿਸਟਮ ਵੀ ਕਿਵੇਂ ਜਲੂਸ ਨਿਕਲਿਆ ਇਸ ਕ੍ਰਿਕਟ ਦਾ। ਉਹ ਕਹਿੰਦਾ ਆ ਸ਼ਦਾਬ ਤੇ ਇਮਾਦ
ਪੀ ਐਸ ਐਲ ਦੀ ਜ- ਦੇਣ ਹੈ।
ਨਹੀਂ ਵੀ ਉਹ ਕਹਿੰਦਾ ਕਿਵੇਂ ਇੱਥੇ ਆਪਦੇ ਫੇਵਰੇਟਸ ਨੂੰ ਇਹ ਪਿਕ ਕਰਦੇ ਆ, ਤੇ ਜਿਹੜੇ ਮੁੰਡੇ ਸੈਮ ਅਯੂਬ ਕੇ ਕਿਹੜਾ ਉਹ ਉਹਨਾਂ ਦਾ ਸੌਦ ਸ਼ਕੀਲ, ਸੈਮ ਅਯੂਬ, ਆ ਮੁੰਡਿਆਂ ਦਾ ਨਾਂ ਲੈ ਰਿਹਾ ਸੀ ਵੀ ਉਹਨਾਂ ਨੇ ਬਹੁਤ ਪਰਫਾਰਮ ਕੀਤਾ ਤੇ ਉਹਨਾਂ ਨੂੰ ਲਿਆ ਨਹੀਂ। ਮੈਂ ਤਾਂ ਉਹਨਾਂ ਦੀ ਡੋਮੈਸਟਿਕ ਫੋਲੋ ਹੀ ਨਹੀਂ ਕਰਦਾ ਕਦੇ, ਹੈ ਹੀ ਨਹੀਂ ਐਡੀ ਵੀ ਫੋਲੋ ਕਰੀ। ਉਹਦੇ ਨਾਲ ਉਹਦਾ ਮੁਕਤਸਰ ਤੇ ਮੋਗੇ ਦਾ ਮੈਚ ਦੇਖ ਲਓ, ਮਣੀ ਚੜਿੱਕ ਦੇਖ ਲਓ ਉਹਦੇ ਨਾਲ ਤਾਂ ਹੈ ਸਵਾਦ ਜਿਹਾ ਤਾਂ ਆਉਂਦਾ ਜਦੋਂ ਪਿੱਛੇ ਕਮੈਂਟਰੀ ਸਾਡੀ ਚੱਲੀ ਜਾਂਦੀ ਹੁੰਦੀ ਹੈ।
ਮਣੀ ਚੜ੍ਹ ਕੇ ਦੇਖ ਲਓ ਜੀ, ਸਹੀ ਹੈ, ਬਿਲਕੁਲ। ਨਹੀਂ ਮੱਕੜ ਸਾਹਿਬ, ਮੇਨ ਗੱਲ ਜਿਹੜੀ ਪੁੱਛਣ ਵਾਲੀ ਹੈ,
ਪਾਕਿਸਤਾਨ ਦੀ ਟੇਪ ਬਾਲ ਕ੍ਰਿਕਟ ਦੇਖਿਆ ਕਰੋ, ਪਾਕਿਸਤਾਨ ਦੀ ਮੇਨ ਕ੍ਰਿਕਟ ਦੇਖਣ ਲਾਇਕ ਹੀ ਨਹੀਂ ਹੈਗੀ।
ਬਿਲਕੁਲ, ਤੈਮੂਰ ਮਿਰਜ਼ਾ ਤੇ ਹੋਰ,
ਤੈਮੂਰ ਮਿਰਜ਼ਾ ਦੇਖੋ ਤੁਸੀਂ ਦੇਖਣਾ ਤਾਂ ਇਹ ਇਹਨਾਂ ਨਾਲੋਂ ਮੈਂ ਕਹਿੰਦਾ ਤੈਮੂਰ ਮਿਰਜ਼ਾ ਖੜਾ ਲੈਣ ਇੱਥੇ ਇਹ ਆ ਉਸਮਾਨ ਖਾਨ ਨਾਲ ਉਹਦਾ ਚੰਗਾ ਖੇਡ ਜੂਗਾ ਉਹ ਮੁੰਡਾ ਆ ਕੇ ਹੈ।
ਬਿਲਕੁਲ, ਚਾਚਾ ਨਾਲੋਂ ਤਾਂ ਬਹੁਤ ਵਧੀਆ ਖੇਡਦੇ
ਉਹ ਇੱਕ ਹੋਰ ਹੈ ਉਹਨਾਂ ਦਾ ਬੋਲਰ ਬਹੁਤ ਤਕੜਾ, ਮੈਨੂੰ ਨਾਂ ਨਹੀਂ ਹੁਣ ਯਾਦ ਆ ਰਿਹਾ, ਮੈਂ ਬਹੁਤ ਦੇਰ ਹੋ ਗਈ ਹੁਣ ਫੋਲੋ ਕਰਨੀ ਛੱਡੀ ਹੋਈ ਹੈ ਕ੍ਰਿਕਟ। ਪਾਕਿਸਤਾਨ ਦੀ ਤਾਂ ਟੇਪ ਬਾਲ ਕ੍ਰਿਕਟ ਚੰਗੀ ਇਹਨਾਂ ਨਾਲੋਂ, ਜਿਹੜੇ ਇਹ ਗ੍ਰੇਟ ਵਸੀਮ ਅਕਰਮ ਟੇਪ ਬਾਲ ਤੋਂ ਆਇਆ, ਹੁਣ ਸਹੀ ਗ੍ਰੇਟ ਬੋਲਿਆ ਮੈਂ, ਗ੍ਰੇਟ ਵਕਾਰ ਯੂਨਿਸ, ਸ਼ੋਏਬ ਅਖਤਰ ਗ੍ਰੇਟ,
ਹੁਣ ਸਹੀ ਬੋਲੇ ਜੀ। ਜੀ, ਇਮਰਾਨ ਖਾਨ,
ਇਮਰਾਨ ਖਾਨ, ਇਹ ਪਲੇਅਰ ਸੀ ਉਹਨਾਂ ਦੇ ਯਾਰ। ਈਵਨ ਸਈਦ ਅਨਵਰ ਦੀ ਮੈਂ ਬਹੁਤ ਰਿਸਪੈਕਟ ਕਰਦਾ ਜਗਪ੍ਰੀਤ।
ਬਿਲਕੁਲ
ਔਰ ਰੇਸਿਸਟ ਕੌਣ ਹੈ ਪਤਾ? ਮੈਂ ਇੰਨਾ ਰਿਗਾਰਡ ਕਰਦਾ ਜਰਨਲਿਸਟ ਨੇ, ਚਲੋ ਨਾਂ ਨਹੀਂ ਲੈਂਦਾ, ਬਹੁਤ ਵੱਡਾ, ਸਾਰਾ ਪੰਜਾਬ ਇੱਧਰਲਾ ਉਹਨੂੰ ਫੋਲੋ ਕਰਦਾ। ਮੈਂ ਗਿਆ ਪਾਕਿਸਤਾਨ, ਜਦੋਂ ਮੈਂ ਕਾਲ ਕੀਤੀ, ਮੈਂ ਮਿਲਣ ਗਿਆ, ਮੈਂ ਆਬਜ਼ਰਵ ਕੀਤਾ ਕਿ ਸਿੱਖਾਂ ਪ੍ਰਤੀ ਬਹੁਤ ਰੇਸਿਸਟ ਹੈ ਉਹ ਬੰਦਾ। ਹੁਣ ਮੈਂ ਕੀ ਘਟਨਾ ਵਾਪਰੀ ਉਹਦੇ 'ਚ ਨਹੀਂ ਜਾਣਾ ਚਾਹੁੰਦਾ, ਲੋਕ ਸਮਝ ਗਏ ਜਿਹਨੂੰ ਸਭ ਤੋਂ ਵੱਧ ਇੱਧਰ ਫੋਲੋ ਕਰ ਰਹੇ ਹੋ ਤੁਸੀਂ, ਜਿਹੜਾ ਵੀਡੀਓਜ਼ ਹੀ ਪੰਜਾਬ ਦੇ ਉੱਤੇ ਪਾ ਬੈਠਾ ਉੱਥੇ ਹੈ ਤੇ ਖਾਬੇ ਤੁਹਾਡੇ ਲੁਧਿਆਣੇ ਦੇ ਦੱਸੀ ਜਾਂਦਾ ਹੁੰਦਾ। ਵਿਊ ਦੀ ਗੱਲ ਹੈ ਨਾ।
ਜੀ,
ਜਿਹੜਾ ਸਿੱਧੂ ਮੂਸੇਵਾਲੇ ਬਾਰੇ ਇੱਕ ਵਾਰੀ ਇਹ ਕਹਿ ਗਿਆ ਸੀਗਾ ਕਿ ਉਹਦੀ ਮੌਤ ਤੋਂ ਬਾਅਦ ਕਿ ਘਟਨਾ ਤਾਂ ਵਾਪਰੀ ਹੈ ਪਰ ਮੈਨੂੰ ਪਤਾ ਨਹੀਂ, ਮੈਂ ਸੁਣਿਆ ਨਹੀਂ ਕਦੇ, ਜਦ ਕਿ ਉਹਨੂੰ ਇਹ ਪਤਾ ਸੀ ਵੀ ਵੀਡੀਓ ਬਣਾਉਣੀ ਹੈ ਇਹਦੇ ਤੇ ਮੈਂ, ਕਿੱਡਾ ਚਲਾਕ ਆਦਮੀ ਸੀ ਉਹ।
ਵੀਡੀਓ ਬਣਾਉਣੀ, ਬਿਲਕੁਲ ਬਿਲਕੁਲ
ਤਾਂ ਮੈਂ ਇੱਥੋਂ ਤੱਕ ਨਹੀਂ ਸੀਮਤ। ਦੇਖੋ ਮੈਂ ਮੈਂ ਲੌਜੀਕਲ ਗੱਲ ਕਰਨੀ ਚਾਹੁੰਦਾ। ਨੰਬਰ ਇੱਕ, ਮਾਨਸਿਕਤਾ, it is not about Islam, it is about few racist people, ਜਿਹੜੇ ਜਿਹੜੇ ਥੋੜੇ ਜੇ ਨਸਲੀ ਕੀੜੇ ਉਧਰ ਨੇ।
ਜੀ,
ਸਿੱਖਾਂ ਦੀ ਪੋਜੀਸ਼ਨ ਪਾਕਿਸਤਾਨ 'ਚ ਚੰਗੀ ਨਹੀਂ, ਮੈਂ ਪਹਿਲਾਂ ਵੀ ਇੱਕ ਸ਼ੋਅ ਕਰ ਚੁੱਕਿਆ।
ਬਿਲਕੁਲ।
ਸਾਡੇ ਗੁਰੂ ਘਰਾਂ ਦੀ, ਗੁਰਦੁਆਰਿਆਂ ਦੀ ਸਾਂਭ ਸੰਭਾਲ ਨਹੀਂ ਹੋ ਰਹੀ ਉੱਥੇ। ਜਿਹੜੇ ਭਾਰਤ ਤੋਂ ਸਿੱਖ ਵਿਜ਼ਿਟ ਕਰਨ ਜਾਂਦੇ ਆ ਉਹਨਾਂ ਨੂੰ ਆਵਾਮ ਤਾਂ ਪਿਆਰ ਕਰਦੀ ਹੈ, ਸਰਕਾਰ ਦਾ ਰਵੱਈਆ ਕੋਈ ਬਹੁਤਾ ਚੰਗਾ ਨਹੀਂ ਹੈ। ਆ ਨਿਹੰਗ ਸਿੰਘ ਬਾਣੇ 'ਚ ਚੱਲਿਆ ਸੀ, ਉਹਨੂੰ ਮੋੜਿਆ, ਪਤਾ ਤੁਹਾਨੂੰ?
ਨਹੀਂ,
ਪਾਕਿਸਤਾਨ ਨੇ ਨਿਹੰਗ ਸਿੰਘ ਨੂੰ ਬਾਣੇ 'ਚ ਸੀਗਾ, ਉਹਨੂੰ ਵਾਪਸ ਮੋੜਤਾ ਪਿੱਛੇ ਜੇ ਆ। ਮੈਂ ਥੋੜੇ ਦਿਨ ਹੋ ਗਏ ਅਖਬਾਰ 'ਚ ਖਬਰ ਪੜ੍ਹ ਰਿਹਾ ਸੀ, ਵਾਹਗਾ ਬਾਰਡਰ ਤੇ ਪੁੱਠਾ ਮੋੜਤਾ, ਬਾਣੇ ਵਾਲਾ ਨਹੀਂ ਚੱਲਣਾ ਇੱਥੇ।
ਤੁਹਾਡੀਆਂ ਕੁੜੀਆਂ ਨੂੰ ਮੈਂ ਪਹਿਲਾਂ ਵੀ ਇਹਦੇ ਤੇ ਸ਼ੋਅ ਆਪਾਂ ਕੀਤਾ ਕਿ ਕਿਸ ਤਰੀਕੇ ਨਾਲ ਪਲਾਨ ਕਰਕੇ ਉੱਥੇ
ਆਪਾਂ ਸ਼ੋਅ ਕੀਤਾ ਹੋਇਆ, ਬਿਲਕੁਲ ਇਸਲਾਮ ਕਬੂਲ ਕਰਾਇਆ ਜਾ ਰਿਹਾ।
ਇਸਲਾਮ ਕਬੂਲ ਕਰਾਇਆ ਜਾ ਰਿਹਾ। ਹੁਣ ਪ੍ਰੋਬਲਮ ਇਹ ਹੈ ਕਿ ਜਦੋਂ ਅਸੀਂ ਇਹ ਗੱਲ ਕਰਦੇ ਹਾਂ ਨਾ, ਜਿਹੜਾ ਕਦੇ ਉਧਰ ਗਿਆ ਨਹੀਂ, ਜਿਹਦੇ ਸਬੰਧ ਨਹੀਂ, ਸਾਡੇ ਤਾਂ ਮਿੱਤਰ ਨੇ, ਦੋਸਤ ਨੇ, ਅਸੀਂ ਚੰਗੇ ਨੂੰ ਚੰਗਾ, ਮੈਂ ਤਾਂ ਮਾੜੇ ਨੂੰ ਮਾੜਾ ਕਹਿਣਾ। ਉੱਥੇ ਪਿਆਰ ਮਿਲਦਾ, ਹਾਂ ਮਿਲਦਾ, ਮੁਹੱਬਤ ਮਿਲਦੀ ਮਿਲਦੀ ਹੈ ਭਾਈ, ਲੋਕ ਮੁਹੱਬਤ ਦਿੰਦੇ, ਬਹੁਤ ਦਿੰਦੇ ਆ, ਸਿਰ ਤੇ ਬਹਾ ਕੇ ਰੱਖਦੇ ਆ, ਚੰਗੇ ਨੇ, ਬਹੁਤ ਚੰਗੇ ਨੇ। ਸਰਕਾਰਾਂ ਸਿੱਖਾਂ ਪ੍ਰਤੀ ਕਿਵੇਂ ਨੇ? ਮਾੜੀਆਂ ਨੇ ਭਾਈ। ਜਿਵੇਂ ਇੱਥੇ ਤੁਸੀਂ ਕਹਿੰਦੇ ਹੋ ਨਾ ਵੀ ਆਰਐਸਐਸ ਦੀ ਜਿਹੜੀ ਜਿਹੜੀ ਹਿਡਨ ਮਾਨਸਿਕਤਾ ਚੰਗੀ ਨਹੀਂ ਹੈ, ਉੱਥੋਂ ਦੀ ਵੀ ਮੂਹਰਲਾ ਦਿਖਾਉਣ ਨੂੰ ਬਹੁਤ ਤਕੜਾ, ਹਿਡਨ ਮਾਨਸਿਕਤਾ ਚੰਗੀ ਨਹੀਂ ਹੈ।
ਬਿਲਕੁਲ।
ਤੁਹਾਡੇ ਗੁਰੂ ਘਰ ਅੰਦਰ ਜਾ ਕੇ ਪ੍ਰਸ਼ਾਦ ਨਹੀਂ ਲੈਂਦੇ ਉਹ, ਤੁਹਾਡਾ ਲੰਗਰ ਨਹੀਂ ਖਾਂਦੇ ਉਹ।
ਬਿਲਕੁਲ ਨਹੀਂ ਲੈ ਰਹੇ।
ਤੇ ਮੈਂ ਵਿਦ ਡਿਊ ਰਿਗਾਰਡ ਇਹ ਗੱਲ ਕਹਿਣਾ ਕਿ ਹਜ਼ਰਤ ਸਾਹਿਬ ਦੀ ਤਾਂ ਤਸਵੀਰ ਵੀ ਨਹੀਂ ਬਣਾਈ ਜਾ ਸਕਦੀ, ਤਸਵੀਰ ਨਹੀਂ ਬਣਾਈ ਜਾ ਸਕਦੀ। ਤੇ ਅਸੀਂ ਕਿੰਨਾ ਰਿਗਾਰਡ ਕਰਦੇ ਹਾਂ ਇਸ ਗੱਲ ਦਾ ਯਾਰ। ਅਸੀਂ ਤਾਂ ਚਰਨਜੀਤ ਚੰਨੀ ਸਾਹਿਬ ਈਦ ਦੇ ਨਮਾਜ਼ ਅਦਾ ਕਰ ਰਹੇ ਸੀ, ਕਿਸੇ ਸਿੱਖ ਨੇ ਅੱਜ ਤੱਕ ਇਹ ਗੱਲ ਕਹੀ ਹੈ ਵੀ ਕਿਉਂ ਕਰ ਰਹੇ ਹੋ?
ਜੀ, ਨਹੀਂ ਨਹੀਂ,
ਅਸੀਂ ਕਹਿੰਦੇ ਠੀਕ ਹੈ ਯਾਰ, ਖੂਬਸੂਰਤੀ ਹੈ, ਸਾਡੇ ਨਸਲੀ ਕੀੜੇ ਥੋੜੇ ਬਹੁਤ ਹੈਗੇ ਆ, ਪਰ ਅਸੀਂ ਇਸ ਤਰੀਕੇ ਨਾਲ ਰਿਐਕਟ ਨਹੀਂ ਕਰਦੇ। ਤੇ ਗੁਰੂ ਘਰ 'ਚ ਜਾ ਕੇ ਲੰਗਰ ਵੀ ਨਹੀਂ ਛਕਦੇ ਯਾਰ ਤੁਸੀਂ, ਇੰਨੀ ਨਫ਼ਰਤ ਕਿਸ ਗੱਲ ਦੀ ਹੈ? ਇਹ ਕੁਝ ਫਿਊ,
ਬਹੁਤ ਘੱਟ ਨੇ
ਬਹੁਤ ਘੱਟ ਨੇ, Kamran Akmal ਵਰਗੇ ਨੇ, ਭਾਵੇਂ ਮਾਫੀ ਮੰਗਿਆ, ਉਹ ਤਾਂ ਲਿਖਣਾ ਹੀ ਸੀ ਨਾ, ਪਰ ਅੰਦਰ ਕੀ ਗੰਦ ਘੁਲਿਆ ਇਹ ਤਾਂ ਆਪਾਂ ਨੂੰ ਪਤਾ ਹੈ ਨਾ।
ਜੀ।
ਤਾਂ ਇਹ ਮੈਨੂੰ ਲੱਗਦਾ ਕਿ ਸਾਨੂੰ ਉਹ ਪ੍ਰੈਸ਼ਰ ਪਾਉਣਾ ਚਾਹੀਦਾ ਹਮੇਸ਼ਾ ਕਿ ਉੱਥੋਂ ਦੀ ਆਵਾਮ ਦੇ ਨਾਲ ਨਾਲ ਸਰਕਾਰਾਂ ਤੱਕ। ਔਰ ਮੈਨੂੰ ਗਿਲਾ ਹਮੇਸ਼ਾ ਕਿ ਉੱਥੋਂ ਦੇ ਲੋਕ ਬੋਲਦੇ ਕਿਉਂ ਨਹੀਂ ਯਾਰ, ਜਿਹੜੇ ਸਾਰਾ ਦਿਨ ਇੱਧਰਲੇ ਪੰਜਾਬ ਚੜ੍ਹਦੇ ਚੜ੍ਹਦੇ ਪੰਜਾਬ ਦੀਆਂ ਗੱਲਾਂ ਕਰਦੇ ਆ, ਇਹੋ ਜਿਹੀ ਘਟਨਾ ਤੇ ਬੋਲਦੇ ਹੀ ਨਹੀਂ।
ਬਿਲਕੁਲ
ਡਰ ਹੈ ਉਹਨਾਂ ਨੂੰ, ਉਹ ਵਿਚਾਰੇ ਬੋਲਣ ਚਾਹੁੰਦੇ ਆ ਉਹ ਬੋਲਣਾ, ਉਹ ਸਾਡੇ ਨਾਲ ਦਬੀ ਜ਼ੁਬਾਨ 'ਚ ਗੱਲ ਕਰਦੇ ਆ ਵੀ ਭਾਈ ਇੱਥੇ ਤਾਂ ਇਹ ਨਹੀਂ ਪਤਾ ਵੀ ਕਦੋਂ ਟਪਾ ਜੇ ਆ ਟਪਾ ਜੇ ਕਦੋਂ ਕੋਈ ਆ ਕੇ, ਪਤਾ ਹੀ ਨਹੀਂ ਲੱਗਦਾ।
ਚਾਹੁੰਦੇ ਆ ਬੋਲਣਾ ਜੀ। ਕੱਲ ਨੂੰ ਜੀ।
ਉੱਥੇ ਤਾਂ ਜਿਵੇਂ ਆਪਣਾ ਸਿਸਟਮ ਗੰਧਲਾ, ਉੱਥੇ ਵੀ ਇਹੀ ਹੈ, ਕਿਹੜਾ ਕੋਈ ਨਵੀਂ ਗੱਲ ਥੋੜੀ ਹੈ ਕੁਛ।
ਪਰ ਮੱਕੜ ਸਾਹਿਬ, ਇਹ ਹੱਲ ਕਿਸ ਤਰ੍ਹਾਂ ਨਿਕਲੇਗਾ ਐਵੇਂ ਦਾ ਕੱਲ ਨੂੰ ਕੋਈ ਨਹੀਂ
ਹੱਲ ਨਹੀਂ ਹੁੰਦਾ ਹੁੰਦਾ। ਦੇਖੋ, ਕੌਮਾਂ ਨੂੰ ਆਪਦੀ ਪਛਾਣ ਲਈ ਆਪ ਕੰਮ ਕਰਨੇ ਪੈਂਦੇ, ਇਹ ਸਾਡੀਆਂ ਕਮੀਆਂ ਨੇ। ਜਾਂ ਤਾਂ ਅਸੀਂ ਇਗਨੋਰੈਂਟ ਆ, ਤੁਸੀਂ ਬਹੁਤ ਵਧੀਆ ਸਵਾਲ ਕੀਤਾ, ਜਾਂ ਤਾਂ ਅਸੀਂ ਪਾਕਿਸਤਾਨ ਨੂੰ ਲੈ ਕੇ ਇਗਨੋਰੈਂਟ ਆ ਵੀ ਉੱਥੇ ਤਾਂ ਇਹੀ ਹੁੰਦਾ ਹੈ ਜੀ, ਤੇ ਜਾਂ ਅਸੀਂ ਜਦੋਂ ਵੀ ਦਿਖਾਉਂਦੇ ਆ ਤਾਂ ਕੱਲਾ ਉਹ, ਪਤਾ ਕਿਉਂ ਦਿਖਾਉਂਦੇ ਆ?
ਜੀ। ਨਹੀਂ, ਮੈਂ ਗੱਲ ਪਾਕਿਸਤਾਨ
ਹੁਣ ਇਹ ਵੀ ਤੁਹਾਨੂੰ ਮੈਂ ਕਨਫਲਿਕਟ ਦੱਸ ਦਿੰਦਾ।
ਹੁਣ ਜਿਹੜਾ ਜੇ ਸਿੱਖ ਨੇ ਨਾ ਜਿਹੜੇ, ਉਹ ਚਾਹੁੰਦੇ ਆ ਕਿ ਅਸੀਂ ਬਫਰ ਸਟੇਟ ਦੇ ਤੌਰ ਤੇ ਰਹੀਏ, ਵੀ ਇੱਕ ਇੱਧਰ ਹਿੰਦੂ ਰਾਸ਼ਟਰ, ਉੱਧਰ ਇਸਲਾਮਿਕ ਰਾਸ਼ਟਰ। ਜਿਵੇਂ ਸਿਮਰਨਜੀਤ ਮਾਨ ਕਹਿੰਦੇ ਕਿ ਕਾਮਰੇਡ ਕਮਿਊਨਿਸਟ ਚੀਨ ਦੇ ਵਿਚਾਲੇ ਅਸੀਂ ਸਿੱਖ ਬੈਠੀਏ ਤੇ ਅਸੀਂ ਪੀਸ ਲਵਿੰਗ ਦੀ ਗੱਲ ਕਰੀਏ। ਪੀਸ ਪੂਸ ਇੱਥੇ ਕਿਸੇ ਨੇ ਨਹੀਂ ਤੁਹਾਨੂੰ ਦੇਣਾ ਹੈਗਾ ਇਹ ਵਹਿਮ ਭਰਮਾਂ ਦੇ ਵਿੱਚ ਰਹਿ ਕੇ ਆਪਦਾ ਨੁਕਸਾਨ ਕਰਾ ਰਹੇ ਹਾਂ ਅਸੀਂ।
ਕਿਸੇ ਨੇ ਨਹੀਂ ਦੇਣਾ ਜੀ। ਜੀ।
ਜਿਹੜੀ ਸੋਵਰਨ ਸਟੇਟ ਦੇ ਆਈਡੀਏ ਨਾਲ ਅਸੀਂ ਇਸ ਥਾਟ ਨਾਲ ਚੱਲ ਰਹੇ ਹਾਂ ਵੀ ਇਹ ਸਾਨੂੰ ਮਹਾਰਾਜਾ ਹੀਰਾ ਸਿੰਘ ਮਿੰਨਤਾਂ ਕਰਦਾ ਰਹਿ ਗਿਆ ਸੀ ਦਿੱਲੀ ਦੀਆਂ ਵੀ ਅਜੇ ਵੇਟ ਕਰ ਲਿਓ, ਦੱਸਦਾ ਤੁਹਾਨੂੰ ਕਿੱਧਰ ਜਾਊਂਗਾ ਕਿੱਧਰ ਨਹੀਂ ਜਾਊਂਗਾ, ਤੇ ਉਧਰੋਂ ਅਟੈਕ ਹੋ ਗਿਆ ਸੀ ਜਿਹੜਾ ਲਾਈਨ ਆਫ ਕੰਟਰੋਲ ਵਾਲਾ ਕਸ਼ਮੀਰ ਉਧਰ ਰਹਿ ਪਰਲੇ ਪਾਸੇ ਰਹਿ ਗਿਆ ਜਿਹੜਾ, ਤੇ ਜਿਹੜਾ ਆਪਾਂ ਕਹਿੰਦੇ ਆ ਉਹ ਆਜ਼ਾਦ ਕਸ਼ਮੀਰ ਕਹਿੰਦੇ ਆ, ਤੇ ਇੱਧਰ ਆਪਣੇ ਵਾਲੇ ਪਾਸੇ ਪਾਕਿਸਤਾਨ ਆਕਿਊਪਾਈਡ ਕਸ਼ਮੀਰ ਕਿਹਾ ਜਾਂਦਾ ਹੈ।
ਜੀ, ਜੀ,
ਤੇ ਇਹ ਜਿਹੜੀ ਇਹ ਵਾਰ 'ਚ ਕੋਈ ਮਰਸੀ ਨਹੀਂ ਹੈ,
ਕੋਈ ਵੀ ਨਹੀਂ ਹੁੰਦੀ।
ਕੋਈ ਮਰਸੀ ਨਹੀਂ ਹੈ। ਚੀਨ ਅਜੇ ਤਾਈਂ ਹੌਲੀ ਹੌਲੀ ਆਪਣੇ ਵੱਲ ਗਾਂਹ ਵੱਧ ਰਿਹਾ, ਹਰ ਸਾਲ ਵੱਧਦਾ, ਹਰ ਸਾਲ ਵੱਧਦਾ।
ਅੰਦਰ ਆ ਗਿਆ, ਅੰਦਰ ਆ ਗਿਆ, ਉਹ ਤਾਂ ਕਹਿ ਰਹੇ ਆ ਅਰੁਣਾਚਲ ਪ੍ਰਦੇਸ਼ ਵੱਲ ਦੇ।
ਤੇ ਇਸ ਕਰਕੇ ਜਿਹੜੀ ਇਹ ਇਹ ਮਾਨਸਿਕਤਾ ਹੈ ਨਾ ਸਾਡੀ, ਸਾਡੇ ਵਾਸਤੇ ਚੰਗਾ ਕੋਈ ਨਹੀਂ ਹੈ। ਮੈਂ ਇੱਕ ਗੱਲ ਦੱਸਦਾ ਤੁਹਾਨੂੰ ਅੱਜ, ਇਹਨਾਂ ਨੂੰ ਬੁਰਾ ਲੱਖ ਲੱਗੇ, ਤੁਹਾਡੇ ਲਈ ਤੁਸੀਂ ਆਪ ਨਹੀਂ ਚੰਗੇ ਤੇ ਕੋਈ ਹੋਰ ਚੰਗਾ ਕਿਵੇਂ ਹੋਊਗਾ?
ਬਿਲਕੁਲ ਬਿਲਕੁਲ।
ਛੱਤੀ ਹਜ਼ਾਰ ਤਾਂ ਅਸੀਂ ਲੈਗਜ਼ ਖੜੀਆਂ ਕਰਕੇ ਇੱਕ ਦੂਜੇ ਦੀਆਂ, ਉਹ ਥੋੜਾ ਜਿਹਾ ਪੌੜੀ ਜੇ ਇਹ ਨਾ ਪੌੜੀ ਚੜ੍ਹ ਰਹੇ ਹਾਂ ਅਸੀਂ, ਤੇ ਸਾਨੂੰ ਪੌੜੀ 'ਚ ਆਪ ਹੀ ਅਸੀਂ ਮਾੜਾ ਜਿਹਾ ਦੇਖਦੇ ਆ, ਮਲਕੀਤ ਤਾਂ ਚੜਿਆ, ਮਲਕੀਤ ਭੱਜ ਕੇ ਜਾਂਦਾ, ਦੂਜਾ ਉਹਨੂੰ ਮਲਕੀਤ ਨੂੰ ਸਿੱਟ ਦਿੰਦਾ। ਉਹ ਉੱਤੇ ਕੋਮਲ ਚੜਿਆ ਤੇ ਭੱਜ ਕੇ ਮਲਕੀਤ ਚੜਿਆ, ਮਲਕੀਤ ਨੇ ਉਹ ਕਹਿੰਦਾ ਇਹ ਨਾ ਚੜਨ, ਤੇ ਦੂਜੇ ਸਾਡੀ ਇਹ ਸਿਚੁਏਸ਼ਨ। ਤੁਸੀਂ ਜਿਹੜਾ ਸਵਾਲ ਕੀਤਾ ਨਾ ਹੱਲ ਕੀ ਹੈ, ਤੁਹਾਨੂੰ ਆਪਦੀ ਪ੍ਰੈਜ਼ੈਂਸ ਫੀਲ ਕਰਾਉਣੀ ਪੈਂਦੀ ਹੁੰਦੀ ਹੈ ਕਿਸੇ ਵੀ ਤਰੀਕੇ, ਕਿਸੇ ਵੀ ਤਰੀਕੇ, ਮਤਲਬ ਕਿਸੇ ਵੀ ਤਰੀਕੇ। ਤੁਸੀਂ ਜਦੋਂ ਤੱਕ ਆਪਦੀ ਪ੍ਰੈਜ਼ੈਂਸ ਫੀਲ ਨਹੀਂ ਕਰਾ ਕੇ ਰੱਖੋਗੇ ਨਾ, ਤੁਹਾਨੂੰ ਕਮਜ਼ੋਰ ਗਿਣਿਆ ਜਾਊਗਾ। ਜਦੋਂ ਤੱਕ ਤੁਸੀਂ ਜੰਗ ਦੇ ਮੈਦਾਨ 'ਚ ਤਕੜੇ ਹੋ ਤਾਂ ਟੇਬਲ ਤੇ ਤਕੜੇ ਹੋ। ਇਹ ਗੱਲਾਂ ਪਿਛਲੇ ਦਿਨਾਂ 'ਚ ਆਪਾਂ ਸੁਣੀਆਂ ਨਾ।
ਬਿਲਕੁਲ।
ਠੀਕ ਹੈ, ਛੋਟੇ-ਮੋਟੇ ਵਰਤਾਰੇ ਵਾਪਰਦੇ ਰਹਿਣਗੇ, ਪਰ ਤੁਹਾਨੂੰ ਪੈਰਲਲੀ ਆਪਦੀ ਪ੍ਰੈਜ਼ੈਂਸ ਫੀਲ ਕਰਾ ਕੇ ਰੱਖਣੀ ਪਊਗੀ। ਤੁਹਾਡੇ ਕੋਲੇ ਪ੍ਰੈਸ਼ਰ ਬਿਲਡ ਕਰਨ ਲਈ ਕੁਝ ਤਾਂ ਹੋਣਾ ਚਾਹੀਦਾ ਨਾ। ਤੇ ਜਦੋਂ ਤੁਹਾਨੂੰ ਇਹ ਪਤਾ ਹੈ ਕਿ ਤੁਸੀਂ ਆਪ ਪ੍ਰੈਸ਼ਰ ਬਿਲਡ ਕਰਨ ਦੇ ਕਾਬਲ ਨਹੀਂ ਹੈਗੇ, ਤੇ ਤੁਹਾਨੂੰ ਕਿਸੇ ਦਾ ਤਾਂ ਸਾਥ ਲੈਣਾ ਪਊਗਾ ਨਾ।
ਬਿਲਕੁਲ।
ਤੇ ਫਿਰ ਇਸ ਪ੍ਰੈਸ਼ਰ ਟੈਕਟਿਕ ਦੇ ਵਿੱਚ, ਇਸ ਰਣਨੀਤੀ ਦੇ ਵਿੱਚ, ਇਸ ਮੈਂਟਲ ਯੁੱਧ ਨੀਤੀ ਦੇ ਵਿੱਚ ਤੁਸੀਂ ਅੱਜ ਦੁਨੀਆ ਦੀ ਵੱਡੀ ਡੈਮੋਕ੍ਰੇਸੀ ਦੇ ਨਾਲ ਜੇ ਬੈਠੇ ਹੋ, ਤੇ ਜਦੋਂ ਉਧਰ ਵਰਸਸ ਗੱਲ ਆਂਦੀ ਹੈ ਤੁਸੀਂ ਉਧਰ ਭੁਗਤਣ ਦੀ ਗੱਲ ਕਰ ਕੇ ਤੇ ਜਿਨ੍ਹਾਂ ਨਾਲ ਬੈਠੇ ਹੋ ਉਹਨਾਂ ਦੀ ਦੁਸ਼ਮਣੀ ਪਾਲ ਲੈਂਦੇ ਹੋ, ਮੁੱਲ
ਬਿਲਕੁਲ ਪਾਲ ਲਈ ਹੈ ਆਲਰੇਡੀ।
ਪਾਲ ਲਈ ਨਾ।
ਬਿਲਕੁਲ।
ਜਦ ਕਿ ਭਾਵੇਂ ਮੁਹੱਬਤ ਰੱਖੋ ਕਿਸੇ ਨਾਲ, ਭਾਵੇਂ ਦੁਸ਼ਮਣੀ ਰੱਖੋ ਕਿਸੇ ਨਾਲ, ਜਦੋਂ ਤੁਹਾਨੂੰ ਤੁਸੀਂ ਅੱਖਾਂ ਕਿਵੇਂ ਮੀਚ ਜਾਓਗੇ ਵੀ ਜੇ ਡਾਂਗਮਾਰ ਸਾਹਿਬ 'ਚ ਧੱਕਾ ਹੋ ਰਿਹਾ ਤਾਂ ਅਸੀਂ ਕਹਿੰਦੇ ਹਾਂ ਕਿ ਸਾਡੇ ਨਾਲ ਧੱਕਾ ਹੈ, ਤੇ ਜੇ ਨਨਕਾਣਾ ਸਾਹਿਬ 'ਚ ਧੱਕਾ ਹੋ ਰਿਹਾ ਅਸੀਂ ਕਹਿੰਦੇ ਹਾਂ ਵੀ ਨਹੀਂ ਇੱਧਰਲੇ ਮਾੜਾ ਕਰੀ ਜਾਂਦੇ ਆ, ਉੱਧਰਲੇ ਬਾਰੇ ਨਹੀਂ ਬੋਲਣਾ ਆਪਾਂ। ਉਹ ਸਕੇ ਕਿਵੇਂ ਹੋ ਗਿਆ ਤੁਹਾਡਾ ਕੋਈ?
ਬਿਲਕੁਲ।
ਕਿਵੇਂ ਸਕਾ ਹੋ ਗਿਆ ਤੁਹਾਡਾ ਕੋਈ, ਮੈਨੂੰ ਇਹ ਦੱਸੋ।
ਧਰਤੀਆਂ ਦਾ ਜੁੜਨਾ, ਸਾਡੀ ਬੋਲੀ, ਸਾਡਾ ਕਲਚਰ ਸਭ ਕੁਝ ਸੇਮ ਹੈ। ਉਹ ਮੁਹੱਬਤ, ਉਹ ਇਕੱਠਾ ਹੋਣਾ, ਉਹ ਇੱਕ ਥਾਟ ਲੈ ਕੇ ਚੱਲੋ, ਪੂਰੀ ਦੁਨੀਆ ਚੱਲੋ।
ਬਿਲਕੁਲ।
ਪਰ ਕੌਮੀਅਤ ਦੇ ਤੌਰ ਤੇ ਜੇ ਅਗਲੇ ਸਟੈਂਡ ਬਤੌਰ ਕੌਮ ਉਹ ਸਟੈਂਡ ਕਰ ਰਹੇ ਆਪਦੇ ਲਈ, ਇਹ ਕਹਿ ਰਹੇ ਆ ਕਿ ਅਸੀਂ ਹਿੰਦੂ ਰਾਸ਼ਟਰ ਹਾਂ, ਅਸੀਂ ਬਤੌਰ ਕੌਮ ਸਟੈਂਡ ਕਰਦੇ ਹਾਂ, ਦੋਨੋਂ ਪਰਫੈਕਟਲੀ ਚੱਲ ਰਹੇ ਆ, ਤੇ ਤੁਸੀਂ ਕੁੱਛੜ 'ਚ ਕਿਉਂ ਵੜਨਾ ਚਾਹੁੰਦੇ ਹੋ?
ਬਿਲਕੁਲ।
ਤੁਸੀਂ ਆਪਦੀ ਪ੍ਰੈਜ਼ੈਂਸ ਫੀਲ ਕਰਨ ਲਈ ਆਪਦੀ ਰਣਨੀਤੀ, ਯੁੱਧ ਰੀਤੀ ਰੱਖੋ ਜ਼ਿੰਦਗੀ ਦੇ ਵਿੱਚ।
ਜੀ।
ਸਾਡੀ ਪ੍ਰੋਬਲਮ ਹੀ ਹੈ ਕਿ ਅਸੀਂ ਜੇ ਪਿਆਰ ਕਰਨ ਲੱਗਦੇ ਆਂ, ਡੁੱਲਣ ਲੱਗ ਜਾਂਦੇ ਹਾਂ ਅਗਲੇ ਦੇ ਉੱਤੇ। ਮੈਨੂੰ ਲੱਗਦਾ ਇਹ ਇਹ ਐਡਾ ਵੱਡੀ ਗੱਲਾਂ ਇਹ Kamran Akmal ਦੀ ਘਟਨਾ ਤੋਂ ਕਿਉਂ ਕੀਤੀਆਂ? ਕਿਉਂਕਿ ਲਗਾਤਾਰ ਵਾਪਰ ਰਿਹਾ। ਇਸ ਤੋਂ ਪਹਿਲਾਂ ਘਟਨਾਵਾਂ ਵਾਪਰੀਆਂ। ਤੁਸੀਂ ਲੱਖਾਂ ਦੀ ਗਿਣਤੀ 'ਚ ਵਸਦੇ ਸੀ, ਅੱਜ ਕੁਝ ਹਜ਼ਾਰਾਂ ਦੇ ਵਿੱਚ ਤੁਸੀਂ ਰਹਿ ਗਏ ਹੋ ਉੱਥੇ।
ਜੀ।
ਤੁਹਾਨੂੰ ਜਲੀਲ ਕੀਤਾ ਜਾਂਦਾ, ਤੁਹਾਡੀਆਂ ਕੁੜੀਆਂ ਨਾਲ ਵਿਆਹ ਕਰਾ ਲਏ ਜਾਂਦੇ ਆ, ਤੁਹਾਡੀਆਂ ਕੁੜੀਆਂ ਸੇਫ ਨਹੀਂ ਹੈਗੀਆਂ ਉੱਥੇ। ਉੱਥੋਂ ਦੇ ਲੋਕ ਤੁਹਾਡੇ ਰਹਿਣ ਵਾਲੇ ਉਹ ਦਬੀ ਜ਼ੁਬਾਨ 'ਚ ਗੱਲ ਕਰਦੇ, ਉਹ ਬੋਲ ਨਹੀਂ ਸਕਦੇ। ਕਿਹੜੀ ਮੁਹੱਬਤਾਂ ਪਿਆਰਾਂ ਦੀਆਂ ਤੁਸੀਂ ਦੁਹਾਈਆਂ ਪਾਉਣ ਲੱਗੇ ਹੋ ਜਦੋਂ ਇਹ ਕੁਝ ਵਾਪਰ ਰਿਹਾ? ਤੇ ਮੈਂ ਕਹਿੰਦਾ ਉਹ ਉਹ ਪੋਇਟ ਤੇ ਉਹ ਕਵੀ ਤੇ ਉਹ ਲੇਖਕ ਤੇ ਉਹ ਚਿੰਤਕ ਤੇ ਉਹ ਪੱਤਰਕਾਰ ਇਸ ਗੱਲ ਦੇ ਉੱਤੇ ਚੁੱਪ ਰਹਿ ਜਾਂਦੇ ਆ ਕਿ ਨਾ ਨਾ ਨਾ, ਆਹ ਨਾ ਬੋਲੋ, ਆ ਨਾ ਬੋਲੋ, ਬਾਕੀ ਠੀਕ ਹੈ। ਦਹੀਂ ਭੱਲੇ ਦਿਖਾ ਕੇ ਆਇਆ ਤੂੰ ਉੱਥੇ, ਬਹੁਤ ਸੋਹਣੀ ਗੱਲ ਹੈ ਵੀ ਦਹੀਂ ਭੱਲੇ ਬਹੁਤ ਸਵਾਦ ਮਿਲਦੇ ਆ, ਚਾਟ ਬੜੀ ਵਧੀਆ ਮਿਲਦੇ ਆ, ਬੱਟ ਕੜਾਈ ਤੇ ਖਾਬੇ ਬਹੁਤ ਸਵਾਦ ਨੇ, ਆਹ ਦਿਖਾਇਆ ਕਰ ਬਸ।
ਬਿਲਕੁਲ।
ਜਦੋਂ ਤੂੰ ਲਾਹੌਰ ਜਾਣਾ ਨਾ, ਇਹ ਦਿਖਾ ਵੀ ਲਾਹੌਰ ਦੀ ਫੂਡ ਸਟਰੀਟ ਕਿੰਨੀ ਕਮਾਲ ਹੈ। ਇਹ ਨਾ ਦੱਸੀ ਵੀ ਮਹਾਰਾਜਾ ਰਣਜੀਤ ਅੰਦਰ ਸ਼ੂਟ ਨਹੀਂ ਕਰਨ ਦਿੰਦੇ ਮਹਾਰਾਜਾ ਰਣਜੀਤ ਸਿੰਘ ਦੇ ਕਿਲੇ 'ਚ, ਫੋਨ ਤੋਂ ਕਰ ਲਓ, ਕਰ ਲਓ, ਪਰਮਿਸ਼ਨ ਲੈ ਕੇ ਆਓ। ਕਿਉਂ ਤੁਹਾਨੂੰ ਆਪਦੇ ਰਾਜ ਬਾਰੇ ਪਤਾ ਲੱਗਦਾ?
ਬਿਲਕੁਲ।
ਪਰ ਹੁਣ ਤਾਂ ਸ਼ਾਇਦ ਫਰਕ ਪੈ ਗਿਆ ਹੋਵੇ, ਹੁਣ ਕਰਨ ਲੱਗ ਗਏ ਹੁਣ ਲੋਕ ਚੋਰੀ ਚੋਰੀ ਕਰ ਵੀ ਲੈਂਦੇ ਹੁਣ, ਮੈਨੂੰ ਨਹੀਂ ਪਤਾ, ਮੈਂ ਪੰਜ ਸੱਤ ਸਾਲ ਪਹਿਲਾਂ ਦੀ ਗੱਲ ਕਰ ਰਿਹਾ ਜਦੋਂ ਮੈਂ ਗਿਆ ਸੀਗਾ। ਸੋ ਮੈਨੂੰ ਲੱਗਦਾ ਕਿ ਤੁਹਾਨੂੰ ਬਹੁਤ ਕਲੀਅਰ ਹੋ ਕੇ ਆਪਦੇ ਬਾਰੇ ਸੋਚਣਾ ਚਾਹੀਦਾ, ਤੁਹਾਡਾ ਸਟੈਂਡ ਕੀ ਹੈ, ਇਹ ਜਿਹੜੇ ਨਸਲੀ ਕੀੜੇ ਨੇ ਇਹਨਾਂ ਨੂੰ ਜਵਾਬ ਕਿਵੇਂ ਦੇਣਾ ਤੁਸੀਂ।
ਜੀ।
ਮੱਕੜ ਸਾਹਿਬ ਦੀਆਂ ਬਹੁਤ ਸਾਰੀਆਂ ਗੱਲਾਂ ਦੇ ਨਾਲ ਐਗਰੀ ਕੀਤਾ ਜਾ ਸਕਦਾ। ਤਕਰੀਬਨ ਅੱਸੀ ਫੀਸਦ ਗੱਲਾਂ ਉਹਨਾਂ ਨੇ ਬਿਲਕੁਲ ਠੀਕ ਕੀਤੀਆਂ, ਲੇਕਿਨ ਵੀਹ ਪਰਸੈਂਟ ਉਹਨਾਂ ਨੇ ਐਸੀਆਂ ਗੱਲਾਂ ਕੀਤੀਆਂ ਜੋ ਕਿ ਐਗਜ਼ਿਸਟ ਹੀ ਨਹੀਂ ਕਰਦੀਆਂ, ਜੋ ਕਿ ਹੈ ਹੀ ਨਹੀਂ ਗੀਆਂ। ਅਗਰ ਤੁਸੀਂ ਮਿੱਟੀ, ਸੋਨਾ, ਚਾਂਦੀ, ਹੀਰਿਆਂ ਨੂੰ ਇੱਕ ਹੀ ਥਾਲੀ 'ਚ ਲੈ ਕੇ ਚੱਲੋਗੇ ਤੇ ਦੋਸਤੋ ਇਹ ਗੱਲ ਵੀ ਨਾ ਇਨਸਾਫੀ ਵਾਲੀ ਗੱਲ ਏ। ਤੇ ਗੁਰੂਆਂ ਨੇ ਕਿਸੇ ਜਗ੍ਹਾ 'ਤੇ ਵੀ ਨਾ ਇਨਸਾਫੀ ਜਾਂ ਬੇਇਨਸਾਫੀ ਦੀ ਗੱਲ ਨਹੀਂ ਕੀਤੀ, ਉਹਨਾਂ ਨੇ ਹਮੇਸ਼ਾ ਇਨਸਾਫ ਦੀ ਗੱਲ ਕੀਤੀ ਹੈ। ਮੈਂ ਤੁਹਾਨੂੰ ਗੱਲ ਦੱਸਣਾ ਵਾਂ ਕਿ ਅਗਰ Kamran Akmal ਨੇ ਇਹ ਬਿਆਨ ਦਿੱਤਾ, ਠੀਕ ਹੈ, ਉਹਨੂੰ ਕੋਸੋ, ਉਹਨੂੰ ਕਹਿਣਾ ਵੀ ਚਾਹੀਦਾ ਕਿ ਉਹਨੇ ਦੋ ਕੌਮਾਂ ਦੇ ਦਰਮਿਆਨ ਨਫ਼ਰਤ ਫੈਲਾਉਣ ਦੀ ਕੋਸ਼ਿਸ਼ ਕੀਤੀ, ਫਿਰ ਉਹਨੇ ਮਾਫੀ ਵੀ ਮੰਗੀ, ਉਹ ਇੱਕ ਅਲੱਗਾ ਕਨਸੈਪਟ ਹੈ। ਲੇਕਿਨ ਦੋਸਤੋ ਕਿ ਅਗਰ ਤੁਸੀਂ ਸਾਰਿਆਂ ਨੂੰ ਇਸ ਤਰ੍ਹਾਂ ਕਹੋਗੇ ਕਿ ਜੀ ਫਲਾਣਾ ਮੁਸਲਮਾਨ ਵੀ ਇੰਝ, ਫਲਾਣਾ ਵੀ ਇੰਝ, ਫਲਾਣਾ ਵੀ ਇੰਝ, ਤੇ ਫਿਰ ਕੰਮ ਥੋੜ੍ਹਾ ਜਿਹਾ ਗਲਤ ਹੋ ਜਾਂਦਾ।
ਦੂਸਰਾ ਇਹ ਕਿ ਗੁਰਦੁਆਰਿਆਂ ਦੇ ਵਿੱਚ ਵੀਡੀਓ ਤੁਸੀਂ ਜਿਹੜੇ ਉੱਥੋਂ ਦੇ ਐਸ ਜੀ ਪੀ ਸੀ ਸਿੱਖ ਜਿਹੜੇ ਮੈਨੇਜਮੈਂਟ ਹੈ, ਉਹ ਵੀਡੀਓ ਨਹੀਂ ਬਣਾਉਣ ਦਿੰਦੀ ਦੋਸਤੋ। ਗੌਰਮੈਂਟ ਨੇ ਇਸ ਤੋਂ ਅਲਾਓ ਨਹੀਂ ਕੀਤਾ। ਗੌਰਮੈਂਟ ਤੇ ਕਹਿੰਦੀ ਬਣਾਓ, ਜਦਕਿ ਉੱਥੋਂ ਦੇ ਜਿਹੜੇ ਲੋਕ ਨੇ, ਯਾਨੀ ਕਿ ਜਿਨ੍ਹਾਂ ਨੇ ਗੁਰਦੁਆਰੇ ਸਾਡੇ ਪਾਕਿਸਤਾਨ 'ਚ ਸੰਭਾਲੇ ਹੋਏ ਨੇ, ਉਹ ਵੀਡੀਓ ਨਹੀਂ ਬਣਾਉਣ ਦਿੰਦੇ। ਉਹ ਕਹਿੰਦੇ ਨੇ ਕਿ ਮੁਕੱਦਸ ਜਗ੍ਹਾ ਇੱਥੇ ਟਿਕਟੋਕ ਨਹੀਂ ਬਣਾਉਣੀ ਜਾਂ ਕੋਈ ਵੀ ਗੱਲ ਨਹੀਂ ਕਰਨੀ ਇੱਥੇ। ਅਦਬ ਦਾ ਖਿਆਲ ਕੀਤਾ ਜਾਂਦਾ, ਮੈਂ ਮੰਨਦਾ ਇਸ ਚੀਜ਼ 'ਚ। ਬਾਕੀ ਇਹ ਬਿਆਨ ਦੋਸਤੋ, ਵਰਲਡ ਕੱਪ ਤੋਂ ਜਾਂ ਕੋਈ ਵੀ ਕ੍ਰਿਕਟ ਗੇਮ, ਇੱਕ ਐਸੀ ਗੇਮ ਗੇਮ ਜਿਹੜੀ ਹੈ ਨਾ ਦੋਸਤੋ, ਉਹ ਬੇਸਿਕਲੀ ਦੋ ਮੁਲਕਾਂ ਦੇ, ਦੋ ਕੌਮਾਂ ਦੇ ਦਰਮਿਆਨ ਮੁਹੱਬਤ ਪਿਆਰ ਪੈਦਾ ਕਰਦੀ। ਮੰਨਦੇ ਹਾਂ ਇਸ ਗੱਲ ਠੀਕ ਹੈ। ਬਾਕੀ ਦੋਸਤੋ, ਇਸ ਗੱਲ ਦੇ ਅੰਦਰ ਕੋਈ ਸ਼ੱਕ ਨਹੀਂ ਹੈ ਕਿ ਅਰਸ਼ਦੀਪ ਸਿੰਘ ਇੱਕ ਯੰਗ ਸੂਰਮਾ ਹੈ, ਇੱਕ ਬੜਾ ਦਲੇਰ ਬੋਲਰ ਹੈ ਤੇ ਉਹ ਵਸੀਮ ਅਕਰਮ ਦੀ ਤਰ੍ਹਾਂ ਗੇਂਦ ਕਰਾਉਂਦਾ। ਪਾਕਿਸਤਾਨ ਦੇ ਵਿੱਚ ਉਹਨੂੰ ਬਹੁਤ ਪਸੰਦ ਕੀਤਾ ਜਾਂਦਾ ਤੇ ਉਹਨੇ ਕਈ ਵਾਰੀ ਬਾਬਰ ਆਜ਼ਮ ਨੂੰ ਵੀ ਆਊਟ ਕੀਤਾ ਤੇ ਵੱਡੇ ਵੱਡੇ ਪਲੇਅਰਾਂ ਨੂੰ ਆਊਟ ਕੀਤਾ। ਲੇਕਿਨ ਇਹ ਵੀ ਤੇ ਤੁਸੀਂ ਦੇਖੋ ਨਾ ਕਿ ਜਦੋਂ ਉਹਨੇ ਆਸਫ ਦਾ ਕੈਚ ਛੱਡਿਆ ਸੀ ਤੇ ਫਿਰ ਇੰਡੀਆ ਦੇ ਲੋਕ, ਇੰਡੀਆ ਦੇ ਹਿੰਦੂ ਉਹਨੂੰ ਖਾਲਿਸਤਾਨੀ ਕਹਿਣ ਲੱਗ ਪਏ ਸੀ। ਉਹ ਕਹਿੰਦੇ ਸੀ ਕਿ ਇਹ ਜਾਣ ਬੁੱਝ ਕੇ ਇਹਨੇ ਕੈਚ ਛੱਡਿਆ, ਅੰਦਰੋਂ ਇਹ ਪਾਕਿਸਤਾਨ ਦੇ ਨਾਲ ਰਲਿਆ ਆ। ਲੇਕਿਨ ਦੋਸਤੋ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਗੰਦੀ ਨਾਲੀ ਦੇ ਕੀੜੇ, ਨਸਲੀ ਕੀੜੇ ਜਿਹੜੇ ਹੁੰਦੇ ਨੇ, ਉਹ ਹਰ ਪਾਸੇ ਹੀ ਹੁੰਦੇ ਨੇ। ਇੱਕ ਦੋ ਬੰਦੇ ਦੀ ਵਜ੍ਹਾ ਤੋਂ ਆਪਾਂ ਨੂੰ ਪੂਰੀ ਕੌਮ ਨੂੰ ਬਦਨਾਮ ਨਹੀਂ ਕਰਨਾ ਚਾਹੀਦਾ। ਗੁਰੂਆਂ ਦੇ ਨਾਲ ਸਿੱਖਾਂ ਦਾ, ਗੁਰੂਆਂ ਦੇ ਜਿਹੜੇ ਸਿੱਖ, ਗੁਰੂਆਂ ਦੇ ਨਾਲ ਬੜਾ ਅੱਛਾ ਰਿਲੇਸ਼ਨ ਰਿਹਾ ਮੀਆਂ ਮੀਰ ਸਾਹਿਬ ਦਾ, ਹੋਰ ਬਹੁਤ ਸਾਰੇ ਮੁਸਲਮਾਨ ਲੋਕਾਂ ਦਾ। ਹਜੇ ਵੀ ਪਾਕਿਸਤਾਨ ਦੇ ਵਿੱਚ ਸਿੱਖਾਂ ਨੂੰ ਬਹੁਤ ਜ਼ਿਆਦਾ ਸਰਾਹਿਆ ਜਾਂਦਾ, ਸਿੱਖਾਂ ਦੇ ਨਾਲ ਬਹੁਤ ਅੱਛਾ ਤਾਵਨ ਕੀਤਾ ਜਾਂਦਾ। ਐਸ ਜੀ ਪੀ ਸੀ ਵਾਲੇ ਖੁਦ ਗੁਰਦੁਆਰਿਆਂ ਦੇ ਅੰਦਰ ਵੀਡੀਓ ਨਹੀਂ ਬਣਨ ਦਿੰਦੇ। ਇਹਦਾ ਮਕਸਦ ਇਹ ਵੇ ਕਿ ਹੋਲੀ ਪਲੇਸਸ ਨੇ, ਪਾਕ ਪਵਿੱਤਰ ਜਗ੍ਹਾ ਨੇ, ਇੱਥੇ ਵੀਡੀਓ ਨਹੀਂ ਬਣਾਉਣ ਦਿੰਦੇ। ਪਾਕਿਸਤਾਨ ਦੇ ਅੰਦਰ ਗੌਰਮੈਂਟ ਨੇ ਕੋਈ ਪਾਬੰਦੀ ਨਹੀਂ ਲਾਈ, ਲੇਕਿਨ ਗੁਰਦੁਆਰਿਆਂ ਦੇ ਜਿਹੜੇ ਸਿੱਖ ਮੈਨੇਜਮੈਂਟ ਹੈ, ਉਹ ਖੁਦ ਵੀਡੀਓ ਨਹੀਂ ਬਣਨ ਦਿੰਦੀ ਦੋਸਤੋ। ਮਹਾਰਾਜਾ ਰਣਜੀਤ ਸਿੰਘ ਗੁਰਦੁਆਰਾ ਜਨਮ ਅਸਥਾਨ 'ਤੇ ਮੈਂ ਖੁਦ ਗਿਆ, ਉੱਥੇ ਵੀਡੀਓ ਬਣਾਉਣ ਦੀ ਅਸੀਂ ਕੋਸ਼ਿਸ਼ ਕੀਤੀ ਹੈ ਤੇ ਉੱਥੇ ਪੱਗ ਵਾਲੇ ਜਿਹੜੇ ਸਿੱਖ ਆਣ ਕੇ ਉਹਨਾਂ ਨੇ ਸਾਨੂੰ ਵੀਡੀਓ ਬਣਾਉਣ ਤੋਂ ਰੋਕ ਦਿੱਤਾ ਸੀ। ਇਹ ਗੱਲਾਂ ਦੋਸਤੋ ਗਲਤ ਫਹਿਮੀਆਂ ਜ਼ਰੂਰ ਹੁੰਦੀਆਂ, ਲੇਕਿਨ ਗਲਤ ਫਹਿਮੀ ਦੀ ਵਜ੍ਹਾ ਤੋਂ ਆਪਾਂ ਪੂਰੀ ਕੌਮ ਨੂੰ ਬਦਨਾਮ ਨਹੀਂ ਕਰ ਸਕਦੇ। Kamran Akmal ਨੇ ਇਹ ਗਲਤ ਕੀਤਾ, ਬਿਲਕੁਲ ਇਹ ਗਲਤ ਬਿਆਨ ਉਹਨੇ ਦਿੱਤਾ ਕਿ ਬਾਰਾਂ ਵੱਜ ਜਾਂਦੇ ਨੇ। ਹਾਲਾਂਕਿ ਬਾਰਾਂ ਵਜੇ ਦੀ ਹਿਸਟਰੀ ਦਾ ਉਹਨੂੰ ਪਤਾ ਹੋਣਾ ਚਾਹੀਦਾ ਸੀ ਕਿ ਬਾਰਾਂ ਵਜੇ ਜਦੋਂ ਸਿੱਖ ਜਾ ਕੇ ਮੁਸਲਮਾਨਾਂ ਦੀਆਂ ਬੇਟੀਆਂ ਤੇ ਹਿੰਦੂਆਂ ਦੀਆਂ ਬੇਟੀਆਂ, ਸਿੱਖਾਂ ਦੀਆਂ ਬੇਟੀਆਂ ਮੁਗਲਾਂ ਕੋਲੋਂ ਛੁਡਾਉਂਦੇ ਸੀ ਤੇ ਬਹਾਦਰ ਇੱਕ ਕੌਮ ਹੋਣ ਦਾ ਸਬੂਤ ਦੇ ਕੇ ਉਹਨਾਂ ਨੇ ਬਾਰਾਂ ਵਜੇ ਦਾ, ਇਹ ਹਿਸਟਰੀ ਹੈ ਬੇਸਿਕਲੀ ਦੋਸਤੋ। ਲੇਕਿਨ ਕਈਆਂ ਨੂੰ ਅਗਰ ਜਹਾਲਤ ਹੋਵੇ ਤੇ ਜਹਾਲਤ ਦਾ ਜਵਾਬ ਦੋਸਤੋ ਹਮੇਸ਼ਾ ਇਲਮ ਦੇ ਨਾਲ ਦੇਣਾ ਚਾਹੀਦਾ। ਮੈਂ ਤੇ ਇਸ ਚੀਜ਼ ਦੇ ਹੱਕ ਦੇ ਵਿੱਚ ਹਾਂ ਕਿ ਜਹਾਲਤ ਦਾ ਜਵਾਬ ਇਲਮ ਨਾਲ ਦੇਣਾ ਚਾਹੀਦਾ। ਦੂਸਰਾ, ਇਹ ਵਾਕਈ ਗੱਲ ਠੀਕ ਹੈ ਕਿ ਸਾਡੀ ਟੀਮ ਨੇ ਪਰਫੋਰਮ ਨਹੀਂ ਕੀਤਾ। ਪਾਕਿਸਤਾਨ ਹਮੇਸ਼ਾ ਕੁਦਰਤ ਦੇ ਨਿਜ਼ਾਮ 'ਤੇ ਚੱਲਦਾ ਪਿਆ ਤੇ ਕੁਦਰਤ ਦੇ ਨਿਜ਼ਾਮ ਦੇ ਮੁਤਾਬਕ ਸੈਮੀ ਫਾਈਨਲ ਤੱਕ ਅੱਗੇ ਤੇ ਪਹੁੰਚ ਜਾਂਦਾ ਸੀ। ਇਸ ਦਫਾ ਤੇ ਮੇਰਾ ਖਿਆਲ ਸ਼ਾਇਦ ਨਾ ਹੀ ਪਹੁੰਚੇ। ਤੇ ਦੂਸਰਾ, ਇਹ ਜਿਹੜੇ ਬਿਆਨ ਹੁੰਦੇ ਨੇ ਇੰਡੀਆ ਦੇ ਵਿੱਚੋਂ ਹਿੰਦੂ ਵੀ ਕਾਫੀ ਸਾਰੇ ਬਿਆਨ ਇਸ ਤਰ੍ਹਾਂ ਦੇ ਦਿੰਦੇ ਨੇ, ਲੇਕਿਨ ਆਪਾਂ ਆਪਸ 'ਚ ਅਗਰ ਪਿਆਰ ਮੁਹੱਬਤ ਭਾਈਚਾਰਾ ਲੈ ਕੇ ਚੱਲਾਂਗੇ ਤੇ ਇਨਸ਼ਾਅੱਲਾ ਦੁਨੀਆ 'ਚ ਵੀ ਤਰੱਕੀ ਕਰਾਂਗੇ, ਅੱਗੇ ਮਜ਼ੀਦ ਆਪਾਂ ਤਰੱਕੀ ਕਰਾਂਗੇ।